ਸੁਣ ਬਾਈ, ਤੂੰ ਐ ਕਰ, ਛੱਡ ਦੇ, ਛੱਡ ਦੇ, ਜਾ ਬਾਈ ਜੋ।
ਛੱਡ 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 ਛੱਡ।
ਅੱਛਾ, ਗੱਲ ਕਰ ਲੈ।
ਛੱਡ।
ਤੁਸੀਂ ਜਾਓ। ਬਾਈ, ਮੈਨੂੰ ਐਂ ਦੱਸ ਪਹਿਲਾਂ ਗੱਲ ਕੀ ਹੋਈ ਆ, ਸਾਰੀ ਗੱਲ ਦੱਸ।
ਪਰ ਗੱਲ ਕੀ ਦੱਸਣੀ ਆ ਤੈਨੂੰ? ਉਹ ਆਈ ਕੁੜੀ, ਚੱਕ ਕੇ ਦਾਰੂ ਦੀ ਬੋਤਲ ਡੋਲਤੀ। ਦੱਸ, ਮੇਰੀ ਇੱਜ਼ਤ ਨਹੀਂ ਹੈ ਕਿ ਉਰੇ ਕੋਈ? ਮੇਰੇ ਸਾਲਾ ਦੇ ਬੱਚੇ ਅਕਲ ਨਹੀਂ ਹੈ, ਕਿਵੇਂ ਬ੍ਰੇਕ ਮਾਰੀ ਜਾਂਦੇ ਹੈਂ? ਮੇਰੀ ਗੱਡੀ ਆ, ਮੈਨੂੰ ਹਿਸਾਬ ਆ।
ਠੰਡਾ ਨਹੀਂ ਹੈ?
ਠੰਡਾ ਹੈ, ਮੇਰੇ ਤਾਂ ਜਾੜਾਂ ਦੁਖਣ ਲੱਗੀਆਂ।
ਓਏ, ਇਹ ਨਹੀਂ ਪਤਾ ਕਹਿਣਾ ਕੋਕਾ ਕੋਲਾ।
ਚੱਪੂ ਆ ਗਏ।
ਰੱਬਾ, ਵਾਲੀ ਖੰਡ, ਵਾਲੀ ਖੰਡ।
ਥੋੜਾ ਇੱਧਰ ਫੜਾਓ। ਓ ਮਾਈ ਬੇਬੀ, ਜੈਕ ਬੇਬੀ, ਸੱਟ ਤਾਂ ਨਹੀਂ ਲੱਗੀ ਤੁਹਾਡੇ? ਬਦਤਮੀਜ਼ ਜੇ।
ਇੱਕ ਪਾਸਾ ਕਰਕੇ ਹਟੂ ਇਹਦੇ ਨਾਲੋਂ ਮੈਂ। ਦੇਖੀ ਹੁਣ ਮੈਨੂੰ ਕੀ ਰੰਗ ਦਿਖਾਉਣੀ ਆ।
ਨੀ ਭਾਬੋ, ਕਾਹਨੂੰ ਪੰਗੇ ਲੈਣੀ ਆ? ਗੋਡੇ ਨਾਲ ਤਾਂ ਤੇਰੇ ਤੋਂ ਤੁਰਿਆ ਨਹੀਂ ਜਾਂਦਾ, ਜੇ ਦੂਜੀ ਲੱਤ ਵੀ ਤੋੜਤੀ ਕੀ ਕਰ ਲੇਂਗੀ?
ਨਹੀਂ।
ਪਰ ਹੋਈ ਨਿਪੜੀ, ਉਹ ਤਾਂ ਹੀ ਭੌਂਕਦਾ, ਤੂੰ ਉਹਦੀਆਂ ਗੱਲਾਂ ਦੀ ਚਿੰਤਾ ਨਾ ਕਰਿਆ ਕਰ, ਉਹ ਤਾਂ ਕੁੱਤਾ ਗਾ।
ਨਾ। ਮੇਰੀ ਗੱਲ ਸੁਣ ਲੈ ਕੁੜੇ।
ਹਾਂ।
ਫਿਰ ਵੀ ਇਸ ਕਰ ਉਹ ਛੇਰੇ ਬੰਨ ਕੇ ਟੁੱਕਿਆ ਤੀ ਐ, ਉਹਦੀ ਕਿਵੇਂ ਮੈਂ ਬੇਇੱਜ਼ਤੀ ਹੋਣ ਦਿੰਨੀ ਆ?
ਨੀ ਉਹ ਬੇਇੱਜ਼ਤੀ ਕਰਾਉਣ ਦੇ ਲਾਇਕ ਹੈ, ਇੱਜ਼ਤ ਵਾਲਾ ਬੰਦਾ ਕੋਈ ਨਹੀਂ ਹੈਗਾ ਉਹ।
ਫਿਰ ਐ ਮੈਂ ਮੇਰੀ ਨੂੰਹ ਤੋਂ ਨਹੀਂ ਡਰਦੀ ਹੈਗੇ, ਸਿੱਧੀ ਜੀ ਗੱਲ ਆ ਭਾਈ। ਅੱਜ ਤਾਂ ਮੇਰੇ ਨਣਦੋਈਏ ਨੂੰ ਇੰਨਾ ਕੁਝ ਬੋਲੀ ਆ, ਕੱਲ ਨੂੰ ਮੈਨੂੰ ਬੋਲੂਗੀ ਹੈਂ?
ਦੇਖ ਲਾ।
ਮੇਰੀ ਇੱਕ ਗੱਲ ਸੁਣ ਲੈ।
ਹਾਂ।
ਠੀਕ ਹੈ ਨਾ? ਮੇਰੇ ਗੁੱਸੇ ਨੂੰ ਤੂੰ ਜਾਣਦੀ ਹੈ ਨਾ, ਮੇਰਾ ਗੁੱਸਾ ਬਹੁਤ ਭੈੜਾ, ਜਿੰਨਾ ਚਿਰ ਮੈਂ ਬੋਲਦੀ ਨਹੀਂ ਬੋਲਦੀ ਨਹੀਂ। ਮੈਂ ਜਦੋਂ ਉਹਦੇ ਗਲ 'ਚ ਪਾ ਲਈ ਨਾ ਖੁੰਡੀ ਜੀ, ਮੜ ਜਾ ਇਧਰੋਂ ਤੂੰ ਖਿੱਚ ਲਈ ਚੰਗਾ। ਸਿੱਟ ਲਾ।
ਮੇਰੇ ਗਲ ਚ ਕਿਉਂ ਪਾਈ ਆ?
ਸਿੱਟ ਲਾ ਨਾ ਉਹ, ਚੱਲ ਮੈਂ ਭੁਲੇਖਾ ਲੱਗੇ, ਕੋਈ ਗੱਲ ਨਹੀਂ ਆ।
ਆ ਜਾਣ ਦੇ ਜੜੀ ਆਉਂਦੀ ਐ, ਇਹੋ ਜੇ ਪਟੇ ਫੇਰੂੰਗੀ, ਹਫਤਾ ਨਿਸ਼ਾਨ ਨਹੀਂ ਜਾਣਾ।
ਉਹ ਚ ਵੀ ਗੁੱਸਾ ਭੈੜਾ, ਰਹਿਣ ਦਿੰਨੇ ਆ।
ਲੈ ਹੋਵੇ ਤਾਂ ਹੋਵੇ, ਭਰਜਾਈ ਕੀ ਤੇਰੀ ਘੱਟ ਹੈ? ਮੈਂ ਨੀ ਘੱਟ ਕਹਾਂਦੀ। ਆ ਜਾ, ਪੁਲਿਸ ਆਊਗੀ ਤੇ ਮੈਂ ਡਰਦੀ ਡੁਰਦੀ ਹੈਗੀ ਉਹ ਤੋਂ। ਆ ਤੂੰ ਤਾਂ ਆ ਜਾ ਨਾਲ।
ਹਾਂ, ਕੁਛ ਕਹਿਣਾ ਸੀ? ਕਹਿਣਾ ਹੋਊਗਾ ਕੁਛ।
ਹਾਂ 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 ਧੀਏ, ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਅੱਜ ਦਾ ਤਾਂ ਨਸ਼ਿਆਂ ਵਾਲਾ ਕੰਮ ਕਰਤਾ ਨਾ, ਬਾਲਾ ਵਧੀਆ ਕਰਤਾ। ਤੇਰੇ ਵਰਗੇ ਕਹਿੰਦੇ ਹੁਣ ਤੈਨੂੰ ਹੈ ਨਾ ਘਰ ਘਰ ਆਉਂਦੀ ਹੈ।
ਚਾਹ ਪਾਣੀ ਪੁੱਛ ਲਿਆ ਕਰੋ ਘਰੇ ਆਇਆਂ ਨੂੰ।
ਚਾਹ ਪਾਣੀ ਛੱਡ ਪੁੱਤ, ਮੈਂ ਉਹ ਕਰਦਾ ਨਹੀਂ ਆ, ਉਹ ਜਿਹੜੀ ਕਾਲੀ ਜਿਹੀ ਪੀਣੀ ਹੁੰਦੀ ਆ ਤੂੰ।
Black coffee?
ਹਾਂ, ਉਹ ਬਣਾ ਦਿੰਦੀ ਆ ਮੈਂ, ਆਉਂਦੀ ਆ ਮੈਨੂੰ।
ਮੈਨੂੰ ਲੱਗਿਆ ਕੋਈ ਗੱਲਬਾਤ ਕਰਨ ਆਏ ਹੋਗੇ।
ਨਾ ਲੈ, ਅਸੀਂ ਤੇਰੇ ਨਾਲ ਕੀ ਗੱਲਬਾਤ ਕਰਨੀ ਪੁੱਤ, ਥੱਕੀ ਆਈ ਆ, ਆਰਾਮ ਕਰ ਆਰਾਮ।
ਮੇਰੀ ਗੱਲ ਸੁਣ ਲੈ ਪੁੱਤ, ਤੇਰੇ ਮੂਹਰੇ ਚ ਕੀ ਗੱਲ ਕਰਨੀ ਹੈ? ਤੂੰ ਐਡੀ ਵੱਡੀ ਤਾਂ ਅਫਸਰ ਹੈਗੀ ਹੈ, ਦੱਸ ਤੇ ਤਾਂ ਸੱਚੀ ਤੈਨੂੰ ਬਸ ਦੇਖ ਕੇ ਡਰ ਜਿਹਾ ਲੱਗਣ ਲੱਗ ਜਾਂਦਾ ਵਰਦੀ ਜੀ ਤੋਂ। ਸੱਚੀ ਮੇਰੇ ਮੂਹਰੇ ਨਾ ਹੈ ਵਰਦੀ ਜੀ ਕਰਿਆ।
ਹੈ ਨੀ ਬਾਬੂ, ਆ ਤੇਰੇ ਵਾਲੀ ਨੂੰ ਜੇ ਆਪਦੇ ਆਪ ਨੂੰ ਕੀ ਸਮਝਦੀ ਆ?
ਫਿਰ ਇਹ ਪੁਲਿਸ ਵਾਲੀ ਘੁੰਮਦੀ ਹੈ ਨਾ, ਤੈਨੂੰ ਪਤਾ ਹੀ ਹੈ।
2000 ਦੀ ਤਾਂ ਇਹਨੇ ਦਾਰੂ ਡੋਲਤੀ,
ਫਿਰ ਇਹਨੂੰ 2000 ਕੀ ਜ਼ਿਆਦਾ ਲੱਗਦਾ ਹੈ, ਤੈਨੂੰ ਪਤਾ ਹੀ ਹੈ ਬਥੇਰੇ ਪੈਸੇ ਆਉਂਦੇ ਨੇ।
ਪੈਸੇ ਤਾਂ ਆਉਂਦੇ ਨੇ, ਬਾਹਲੀ ਹਵਾ 'ਚ ਮਾਰਦੀ ਆ। ਕਿਵੇਂ ਪਿਛੋਕੜ ਪਛੋਕੜ ਤਕੜਾ ਇਹਦਾ?
ਲੈ ਪਛੋਕੜ ਤਾਂ ਬਥੇਰਾ ਤਕੜਾ, 1.5 ਲੱਖ ਦੇ ਤਾਂ ਗੁਸਲਖਾਨੇ ਜੇ ਬਣਾਏ ਨੇ ਇਹਨਾਂ ਨੇ।
2.5 ਲੱਖ? ਮੈਂ ਨਹੀਂ ਮੰਨਦਾ, ਗੱਪ ਆ ਸਾਰਾ।
ਸਹੀ ਗੱਲ ਹੈ ਤੇਰੀ।
ਮੈਂ ਬਾਹਰ ਅੰਦਰ ਫਿਰਦਾ ਰਹਿਣਾ ਯਾਰ, 1.5 ਲੱਖ ਦੇ ਬਾਥਰੂਮ।
ਨਾਲੇ ਮੇਰੀ ਗੱਲ ਸੁਣਨੀ ਭਾਬੋ, 70,000 ਚ ਤਾਂ ਸਵਾਤ ਤਿਆਰ ਹੋ ਜਾਂਦੀ ਹੈ, ਭਾਵੇਂ ਜਿੰਨਾ ਮਰਜ਼ੀ ਸਮਾਨ ਧਰ ਲੈ। 1.5 ਲੱਖ ਦੇ ਬਾਥਰੂਮ ਚੱਟਣੇ ਨੇ ਭਲਾ?
ਲੈ ਤੈਨੂੰ ਕੀ ਪਤਾ, ਆ ਟੈਲਾਂ ਜਿਹੀਆਂ ਕਹਿੰਦੇ ਨੇ ਜਮੀ ਡਿਜ਼ਾਈਨ ਬਣਾ ਬਣਾ ਕੇ ਅੱਡੀਆਂ ਕੱਟ ਕੱਟ ਲਾਈਆਂ ਹੋਈਆਂ ਨੇ।
ਇਹਦਾ ਭਾਈ ਤੁਹਾਡਾ ਨਿਰਾ ਗੱਪ ਹੈ, ਮੈਂ ਬਾਹਰ ਅੰਦਰ ਫਿਰਦਾ ਰਹਿਣਾ।
ਆਏ ਅਸੀਂ ਨਹੀਂ ਮੰਨਦੇ ਭਾਈ, ਸਾਨੂੰ ਤਾਂ ਦਿਖਾ ਕੇ ਲਿਆ। ਤੂੰ ਤਾਂ ਭਾਬੋ ਵਿਆਹ ਵੇਲੇ ਵੀ ਮੈਨੂੰ ਉਰੇ ਛੱਡ ਗਈ ਤੀ, ਅਖੇ ਭਾਈ ਨਣਦੇ ਤੂੰ ਘਰ ਸਾਂਭ, ਤੈਨੂੰ ਸਮਝਦਾਰ ਆ ਸਾਰੀ। ਮੈਂ ਨਹੀਂ ਭਾਈ, ਮੈਨੂੰ ਤਾਂ ਦਿਖਾ ਕੇ ਲਿਆ, ਕੀ ਪਤਾ ਤੁਹਾਨੂੰ ਗੱਪ ਮਾਰੀ ਜਾਂਦੀ ਹੋਵੇ।
ਉਹ ਭਾਈ ਕੁੜੀਏ, ਉਹ ਦਿਖਾ ਤਾਂ ਲਈਏ, ਹੁਣ ਅਗਲੇ ਦੇ ਐਂ ਸਿੱਧੇ ਮੱਥੇ ਤੁਹਾਨੂੰ ਘਰੇ ਕਿਵੇਂ ਲੈ ਜਾਈਏ? ਕੋਈ ਤਿੱਥ ਤਿਉਹਾਰ ਹੋਵੇ, ਕੋਈ ਅਗਲੇ ਦੇ ਘਰੇ ਪ੍ਰੋਗਰਾਮ ਹੋ ਜੇ, ਐ ਫੇਰ ਤਾਂ ਲੈ ਜਾਈਏ। ਹੁਣ ਐ ਨਹੀਂ ਜਾਇਆ ਜਾਂਦਾ, ਆਪਾਂ ਕੋਈ ਸਕੀਮ ਲੱਭੋ।
ਹਾਂ ਸਹੀ ਗੱਲ ਆ, ਸਕੀਮ।
ਬੀਬੀ।
ਹਾਂ ਪੁੱਤ।
ਮੈਂ ਕਹਿੰਦੀ ਤੀ ਵੀ ਕੱਲ ਨੂੰ ਮੇਰੇ ਪੇਕੇ ਚੱਲੇ ਆਉਣੇ ਆਪਾਂ, ਨਾਲ ਤਾਂ ਮੈਨੂੰ ਛੁੱਟੀ ਐ, ਨਾਲੇ ਮੈਂ ਉਹਦਾ ਭਤੀਜਾ ਦੇਖ ਆਉਂਗੀ। ਹੁਣ 20-22 ਦਿਨ ਦਾ ਹੋ ਗਿਆ, ਹੁਣ ਜੇ ਨਾ ਗਈ ਅਗਲਾ ਗੁੱਸਾ ਕਰੂਗਾ।
ਪਾਣੀ ਦਾ ਮਸਲਾ ਹੱਲ ਤਾਂ ਕਰਨਾ ਪਊਗਾ। ਹੁਣ ਉੱਥੇ ਆਪਾਂ ਫੋਨ ਕਰਕੇ ਵੀ ਕਹਿਤਾ ਉਹਨਾਂ ਨੂੰ, ਹੈਂ, ਸਾਰਿਆਂ ਨਾਲ ਗੱਲ ਕਰਕੇ ਤੁਰਿਆਂਗਾ। ਪਾਣੀ ਦਾ ਛਡਾਊਂਗਾ ਮੈਂ। ਐਂ ਕਰਦਾ ਯਾਰ, ਪਿੰਡ ਨੂੰ ਰਹਿਣ ਦਿੰਦੇ ਆ, ਸਿੱਧੀ ਭਗਵੰਤ ਮਾਨ ਨੂੰ ਜਾ ਕੇ ਮਿਲਦਾ, ਨਾਲ ਫੋਟੋ ਖਿਚਾ ਕੇ ਜਦੋਂ ਪਾਈ ਮੇਰੇ ਸਾਲੇ ਨੂੰ ਉਹਦੀ ਪਤਾ ਲੱਗ ਜੂਗਾ।
ਲੱਗ ਗਈ ਸਕੀਮ?
ਹੈ?
ਸਕੀਮ ਲੱਗ ਗਈ?
ਨਾ ਉਹਦਾ ਮੂੰਹ ਜਿਹਾ ਸਾਫ਼ ਕਰ ਦੇ।
ਪਾਣੀ ਦੀ?
ਪਾਣੀ ਦਾ ਲੈ ਕੇ ਜਾਵਾਂਗੇ, ਪਾਣੀ ਤਾਂ ਨਹੀਂ ਉਹ ਕਰਦੇ ਹੈਗੇ।
ਜੋਗੀਆ।
ਹਾਂ।
ਨਾਲਾ।
ਬੋਲਦੀ ਕਿਵੇਂ ਤੂੰ? ਜੋਗੀ ਜੋਗੀ ਕਿਹਨੂੰ ਕਹਿ?
ਨਹਾਉਣਾ।
ਕਿਵੇਂ?
ਨਾ ਆਏਗਾ?
ਨਾ ਕੀ ਕੀ ਕਰਨਾ?
ਜਾਣਾ ਨਹੀਂ ਬਹੂ ਨਾਲ?
ਓਏ ਹਾਂ ਸੱਚ, ਆਪਾਂ ਜਾਣਾ ਗਾ ਉੱਥੇ।
ਆਈ ਤੂੰ ਕੱਪੜਿਆਂ ਤੋਂ ਬਾਹਰ ਹੋਇਆ ਫਿਰਦਾ, ਸਹੁਰਿਆਂ ਦੇ ਘਰੇ ਆਇਆ ਹੋਇਆ ਬੇਸ਼ਰਮਾ।
ਨਹੀਂ, ਮੇਰੀ ਗੱਲ ਤਾਂ ਸੁਣ ਲੈ ਪਹਿਲਾਂ, ਭੌਂਕੀ ਜਾਂਦੀ ਰਹਿਣੀ ਹੈ। ਜਿਹੜਾ ਉਹਨਾਂ ਦਾ 1.5 ਲੱਖ ਵਾਲਾ ਬਣਿਆ ਹੈ ਨਾ ਬਾਥਰੂਮ, ਉਸੇ 'ਚ ਹੀ ਨਹਾਊਂਗਾ ਮੈਂ ਤਾਂ।
ਓ ਓ ਓ ਬੇਰ ਟਿਕ ਜਾ, ਟਿਕ ਜਾ, ਕਿਉਂ ਜਲੂਸ ਤਾਰ ਦਾਂਗਾ? ਮੁਸ਼ਕ ਮਾਰਦੀ ਆ, ਕੋਲੇ ਖੜਨ ਨੂੰ ਜੀ ਨਹੀਂ ਕਰਦਾ ਹੈ। ਨਾ ਹੁਣ ਅਗਲੇ ਦੇ ਹੁਣ ਸਿੱਧਾ ਜਾਣ ਸਾਰੀ ਅੰਦਰ ਵੜ ਜਾਏਗਾ ਤੂੰ? ਹਾਂ ਵੀ ਮੈਂ ਨਹਾਉਣਾ ਇੱਥੇ।
ਓ ਤੂੰ ਕਹਿਣੀ ਹੈ ਮੈਂ ਜਾ ਨਹੀਂ ਸਕਦਾ ਗੁਸਲਖਾਨੇ 'ਚ। ਮੈਂ ਤਾਂ ਇਹੋ ਜਿਹੀ ਸਕੀਮ ਲਾਊਂ, ਉਹ ਤਾਂ ਮੇਰੇ ਸਾਲੇ ਫੜ ਫੜ ਮੈਨੂੰ ਆਪ ਕਹਿਣਗੇ ਵੀ ਨਹਾ ਕੇ ਆਓ ਜੀ, ਨਹਾ ਕੇ ਆਓ ਜੀ।
ਨਹਾਉਣਾ ਨਹੀਂ ਹੁਣ ਤੇ?
ਨਾ, ਹੁਣ ਤਾਂ ਮੈਂ ਉੱਥੇ ਹੀ ਨਹਾਉਂ ਟੇਡੀਆਂ ਟਾਈਲਾਂ ਵਾਲੇ ਚ।
ਜੜ ਮਰੀ ਵਾਲਾ।
ਕੱਪੜੇ ਤਾਂ ਹੋ ਗਏ ਪ੍ਰੈਸ, ਆਹ ਸੂਟ ਤਾਂ ਪਾ ਲੂੰਗੀ ਮੈਂ ਤੇ ਮੇਰੇ ਸੂਟ ਨਾਲ ਦੀ ਬੰਨ ਲੈਣਗੇ ਸੁੱਖੀ ਪੱਗ। ਚੱਲ ਮੇਰੇ ਪੇਕਿਆਂ 'ਚ ਮੇਰੀ ਟੌਰ ਬਣ ਜੂਗੀ।
ਹਾਏ ਮੈਂ ਮਰ ਜਾ, ਕੱਪੜੇ ਹੋ ਗਏ ਪ੍ਰੈਸ। ਤੇਰੀ ਤਾਂ ਟੌਰ ਮੈਂ ਬਣਾਉਣੀ ਆ, ਟੌਰ ਤਾਂ ਹੁਣ ਸਾਡੀ ਬਣੂ ਦੋਨੇ ਜੀਆਂ ਦੀ। ਏ ਜੀ, ਮੈਂ ਤੈਨੂੰ ਐ ਕਹਿੰਦੀ ਆ, ਨਹਾਉਣ ਨੂੰ ਮਾਰ ਗੋਲੀ, ਗੋਲੀ ਮਾਰ ਨਹਾਉਣ ਨੂੰ ਤਾਂ।
ਹਾਂ। ਨਾ ਹੁਣ ਤਾਂ ਮੈਂ ਉੱਥੇ ਹੀ ਕਹਿ ਤਾਂ ਤੈਨੂੰ।
ਵੇ ਕੱਪੜੇ ਪ੍ਰੈਸ ਕਰੇ ਪਏ ਨੇ ਬੈੱਡ ਤੇ, ਚੱਕ ਕੇ ਫਟਾਫਟ ਤਿਆਰ ਹੋ ਕੇ, ਪੱਗ ਵੀ ਪਈ ਉੱਥੇ, ਉਹ ਪੱਗ ਬੰਨ ਲਈ, ਤੇਰੇ ਬਾਹਲੀ ਸੋਹਣੀ ਲੱਗੂ।
ਠੀਕ ਹੈ।
ਜਾ ਭੱਜ ਜਾ। ਇਹ ਉਦੋਂ ਰੋਡਾ ਜਿਹਾ ਚੰਬਲਿਆ ਪਿਆ, ਫੜਾਉਣੇ ਪੈਂਦੇ ਆ ਕੱਪੜੇ, ਫੇਰ ਤਿਆਰ ਹੋ। ਜੇ ਕਿਤੇ ਅੱਜ ਸਾਡੇ ਦੋਨਾਂ ਜੀਆਂ ਦੀ ਮੈਚਿੰਗ ਹੋ ਗਈ, ਪੁਲਿਸ ਵਾਲੀ ਦਾ ਤਾਂ ਧੂੰਆਂ ਨਿਕਲ ਜੂ। ਦੇਖਦੀ ਚੱਲ, ਤੇਰੀ ਆਕੜ ਤਾਂ ਮੈਂ ਭੰਨੂ। ਉਹ ਗਾਣਾ ਸੁਣਿਆ, ਮੇਰੇ ਸੂਟ ਨਾਲ ਦੀਆਂ ਚੰਨਾ ਪੱਗਾਂ ਤੂੰ ਜਾਣ ਜਾਣ ਕੇ ਬਣਾਉਣ ਲੱਗ ਗਿਆ। ਗਾਣਾ ਤਾਂ ਹੋਰ ਕਿਵੇਂ ਆ, ਮੈਂ ਅੱਜ ਆਪਦੇ ਬੰਦੇ ਦੇ ਸੂਟ ਪੱਗ ਨਾਲ ਦਾ ਸੂਟ ਪਾਉਂਗੀ, ਦੇਖੀ ਸਹੀ ਸਾਡੀ ਟੌਰ ਫਿਰ। ਵੱਡੀ ਪੁਲਿਸ ਵਾਲੀ।
ਜੀ।
ਹਾਂ।
ਲੈ ਇੱਥੇ ਹੀ ਕੰਮ ਕਰੀ ਜਾਣਾ ਹੁਣ, ਨਹਾ ਲਓ, ਨਹਾ ਕੇ ਤਿਆਰ ਹੋ ਜਾਓ, ਮੈਂ ਤੁਹਾਡੇ ਕੱਪੜੇ ਪ੍ਰੈਸ ਕਰਤੇ।
ਆ ਥੋੜਾ ਜਿਹਾ ਰਹਿ ਗਿਆ ਸੀ ਯਾਰ ਹੁਣ ਤਾਂ। ਹਾਂ।
ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਹੋਗੇ, ਆਪਦਾ ਹਾਲ ਦੇਖਿਆ ਕੀ ਬਣਾਇਆ ਤੁਸੀਂ? ਜਾ ਕੇ ਨਹਾ ਲਓ, ਨਹਾ ਕੇ ਤਿਆਰ ਹੋ ਜਾਓ, ਜਾਣਾ ਵੀ ਹੈਗਾ।
ਉਹ ਕੋਈ ਨਾ, ਐਡੀ ਕੀ ਕਾਹਲੀ ਆ, ਵਗ ਜਾਂਗੇ। ਆ ਠੰਡੇ ਠੰਡੇ ਮੈਨੂੰ ਕੰਮ ਨਿਬੇੜ ਦੇਣ ਦੇ, ਫਿਰ ਆਪਾਂ ਵਗ ਜਾਂਗੇ। ਆ ਖੜਾ ਤੁਹਾਡਾ ਪਿੰਡ, ਕਿਹੜਾ ਬਾਹਲੀ ਦੂਰ ਜਾਣਾ।
ਐ ਨਹੀਂ ਕਹਿੰਦੀ ਮੈਂ, ਨਹਾ ਕੇ ਤਿਆਰ ਹੋ ਜਾਓ ਛੇਤੀ ਛੇਤੀ, ਦੇਖੀ ਉੱਥੇ ਕੱਪੜੇ ਪਏ ਨੇ ਬੈੱਡ ਤੇ ਪ੍ਰੈਸ ਕੀਤੇ।
ਕੋਈ ਗੱਲ ਨਹੀਂ, ਮੈਂ ਆਪੇ ਪਾ ਲੂੰ, ਸਾਰੇ 10 ਮਿੰਟਾਂ ਦਾ ਕੰਮ ਆ, ਹੁਣ ਨਿਬੇੜ ਦੂੰਗਾ।
ਮੈਂ ਲੱਗੀ ਨਹਾਉਣ ਜਾ ਕੇ ਤੇ ਆਪਦਾ ਤਿਆਰ ਹੋ ਜਾ।
ਕੋਈ ਨਾ, ਨਾਲੇ ਫਿਰ ਸੌਰੀ ਜਾਵਾਂਗੇ, ਠੰਡੇ ਠੰਡੇ ਪੀਵਾਂਗੇ।
ਉਰੇ ਮਿਲਦਾ ਨੀ ਠੰਡਾ?
ਕੋਈ ਨਾ, ਫਿਰ ਪੈਗ ਲਾ ਲਾਂਗੇ।
ਲਵਾਵਾਂ ਪੈਗ?
ਯਾਰ ਕੀ ਆ ਸਾਲਾ, ਸਹੁਰੇ ਜਾਣ ਦਾ ਸਵਾਦ ਵੀ ਖਤਮ ਕਰ ਦਿੰਦੀ ਆ ਤੂੰ ਤਾਂ।
ਚਲ ਆ ਜੀ ਛੇਤੀ ਤਿਆਰ ਹੋ ਕੇ।
ਇੰਨੀ ਕੁ ਤਾਂ ਪ੍ਰਾਹੁਣੇ ਵਾਸਤੇ ਚਾਹੀਦੀ ਆ।
ਬਸ ਬਸ।
ਚੱਲ ਆ ਗਿਆ 10 ਮਿੰਟਾਂ 'ਚ, ਕੋਈ ਨਾ।
ਉਹ ਬੱਲੇ, ਹੋ ਵੀ ਗਿਆ ਤਿਆਰ। ਤੁਸੀਂ ਐ ਕਿਵੇਂ ਪੱਗ ਜੀ ਬੰਨ ਲਈ ਅੱਜ? ਅੱਗੇ ਤਾਂ ਬੜੀ ਸੋਹਣੀ ਬੰਨਦੇ ਹੋ।
ਉਹ ਮੈਂ ਤਾਂ ਭਾਈ ਐਂ ਬੰਨਦਾ। ਨਾਲੇ ਮੇਰੀ ਗੱਲ ਸੁਣ, ਤੈਨੂੰ ਸੋਹਣੀ ਨਹੀਂ ਲੱਗੀ? ਆਪਾਂ ਢਾਹ ਕੇ ਬੰਨ ਲੈਂਦੇ ਆ, ਲੈ ਕਰਾ ਪੂਣੀ ਫਿਰ। ਹਾਂ।
ਆ ਪੱਗ ਤੂੰ ਸੁੱਖੇ ਵਾਲੇ ਕੱਪੜੇ ਕਾਹਤੋਂ ਪਾ ਲਏ?
ਨਾ ਮੇਰੇ ਨੇ, ਤੇਰੀ ਭੂਆ ਨੇ ਪ੍ਰੈਸ ਕਰਕੇ ਰੱਖੀ ਸੀ, ਮੈਨੂੰ ਕਹਿੰਦੀ ਆ ਪਾ।
ਪ੍ਰੈਸ ਤਾਂ ਮੈਂ ਕੀਤੇ ਨੇ। ਕੋਈ ਨਾ, ਪੁੱਛਦੀ ਆ ਭੂਆ ਨੂੰ ਮੈਂ।
ਉਹ ਜੇ ਪਾਣੀ ਦੇਣਾ, ਕੱਪੜੇ ਵੀ ਲਹਾ ਲਓ ਫੁੱਫੜ ਦੇ।
ਦੇਖ ਲੈ ਨਾ, ਬਾਲੀਆਂ ਬੈਤਣਾ ਨੇ ਸਾਰਾ ਕੁਛ ਇੱਥੇ ਭੰਨਤਾ, ਇੰਨੇ ਸ਼ੌਂਕ ਨਾਲ ਬਣਾਇਆ ਤੀ ਮੈਂ ਤਾਂ।
ਬੀਬੀ।
ਹਾਂ ਪੁੱਤ, ਕੀ ਕਹਿੰਦੀ ਹੈ?
ਹਾਂ, ਕੀ ਬਦਤਮੀਜੀ ਐ! ਦੇਖੀ, ਮੈਂ ਕੱਪੜੇ ਸੁੱਖੀ ਵਾਸਤੇ ਪ੍ਰੈਸ ਕਰਕੇ ਰੱਖੇ ਨੇ ਤੇ ਚੱਕ ਕੇ ਫੁੱਫੜ ਨੇ ਪਾ ਲਏ। ਹੁਣ ਦੱਸ, ਮੈਂ ਫੁੱਫੜ ਨਾਲ ਮੈਚਿੰਗ ਕਰਕੇ ਜਾਵਾਂ ਸੂਟ ਦੀ?
ਨਹੀਂ ਚੱਲ ਕੋਈ ਨਾ ਧੀਏ, ਕਾਹਨੂੰ ਗੁੱਸਾ ਕਰਦੀ ਹੈ ਤੂੰ? ਮੇਰੀ ਗੱਲ ਸੁਣ ਲੈ, ਫੇਰ ਵਿੱਚ ਘਰ ਦਾ ਪ੍ਰਾਹੁਣਾ ਉਹ, ਜੇ ਭਲੇਖੇ ਨਾਲ ਚੱਲ ਪੱਗ ਪੁੱਗ ਭਾਈ ਬੰਨੀ ਗਈ। ਹੁਣ ਆਪਾਂ ਲਾਉਂਦੇ ਪੁੱਤ ਸੋਹਣੇ ਨਹੀਂ ਲੱਗਦੇ। ਉਹ ਮੁੰਡੇ ਨੂੰ ਕਹਿ ਦੇ ਤੂੰ ਹੋਰ ਬੰਨ ਲੂਗਾ।
ਲੈ, ਸੂਟ ਵੀ ਮੈਂ ਉਸੇ ਰੰਗ ਦਾ ਪ੍ਰੈਸ ਕੀਤਾ ਹੋਇਆ ਹੁਣ।
ਲੈ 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 ਲੈ, ਸੂਟ ਦੀ ਕੀ ਗੱਲ ਆ ਪੁੱਤ, ਤੇਰੇ ਵਾਲਾ ਸੂਟ ਮੈਂ ਪਾ ਲੂੰ, ਮੇਰੇ ਵਾਲਾ ਤੂੰ ਪਾ ਲਈ, ਤੇਰੇ ਫੁੱਫੜ ਵਾਲੇ ਕੱਪੜੇ ਸੁੱਖੀ ਪਾ ਲੂ।
ਭੂਆ, ਮੈਨੂੰ ਐਂ ਦੱਸ, ਕਿਹੜਾ ਜਿੰਮ ਕਰਦੀ ਐ ਤੂੰ ਵੀ ਮੇਰੇ ਵਾਲੇ ਕੱਪੜੇ ਤੇਰੇ ਫਸ ਜਾਣਗੇ?
ਹਾਂ। ਕੋਈ ਨਾ, ਮੈਂ ਖੋਲ ਲੂੰ, ਉਹ ਤੇ ਇੱਕ ਮਿੰਟ ਲਾਉ ਖੋਲਣ ਵਾਸਤੇ।
ਮਾਰਾ ਜਾ ਕੁੜੇ ਛਾਉਣਾ ਮਾਰੇ ਤੇ ਹੁੰਦੇ ਨੇ ਦੋ ਦੋ, ਉਹ ਛਾਉਣ ਖੋਲ ਲੂ, ਕੁਛ ਨਹੀਂ ਹੁੰਦਾ।
ਹਾਂ।
ਠੀਕ ਹੈ।
ਤੂੰ ਐ ਕਰ, ਮੇਰੀ ਗੱਲ ਸੁਣ, ਸੁੱਖੀ ਨੂੰ ਦੇ ਦੇ ਤੇਰੇ ਫੁੱਫੜ ਵਾਲੇ ਕੱਪੜੇ, ਤੂੰ ਮੇਰੇ ਵਾਲੇ ਪਾ ਲੈ, ਨਾਲੇ ਤੂੰ ਖੁਸ਼ ਨਾਲੇ ਤੇਰਾ ਫੁੱਫੜ ਖੁਸ਼।
ਹਾਂ।
ਹੂੰ।
ਤੇਰੇ ਕੱਪੜੇ ਮੇਰੇ ਕਿੱਥੇ ਆ ਜਾਣਗੇ? ਐਂ ਲੱਗੂਗਾ ਜਿਵੇਂ ਝੋਲੇ ਦੇ ਵਿੱਚ ਡੰਡਾ ਪਾਇਆ ਹੁੰਦਾ।
ਚੱਲ ਜਿਹੜੇ ਮਰਜ਼ੀ ਪਾ ਲੈ, ਪਰ ਤੇਰੇ ਫੁੱਫੜ ਦੇ ਕੱਪੜੇ ਨਾ ਲਾਈਂ।
ਚੱਲ ਕੋਈ ਨਾ ਪੁੱਤ, ਫਿਰ ਉਹ ਤਾਂ ਐ ਪਤਾ ਤੈਨੂੰ ਸੁਭਾਅ ਦਾ, ਬਾਲਾ ਗਰਮ ਸੁਭਾਅ ਦਾ, ਉਹ ਤਾਂ ਰੁੱਸ ਕੇ ਵਗ ਜੂਗਾ।
ਹੈਂ?
ਓਏ ਛੇਤੀ ਛੇਤੀ ਨਿਬੇੜ ਲਾ ਕੰਮ, ਐ ਨਹੀਂ ਪਤਾ ਦੁਬਾਰੇ ਫੇਰ ਆ ਜੇ ਕਾਲੀ ਬੋਲੀ ਨੇਰੀ ਵਾਂਗੂ ਚੜ ਕੇ ਵੀ ਤੈਨੂੰ 10 ਮਿੰਟਾਂ ਬਾਅਦ ਕਿਹਾ ਸੀ ਆ ਕੇ ਨਹਾ ਲਈ, ਹਜੇ ਇੱਥੇ ਹੀ ਬੈਠਾ ਤੂੰ। ਚੱਲ ਕੋਈ ਨਹੀਂ, ਨਹਾ ਲਾਂਗੇ, ਕੱਪੜੇ ਕਿਹੜਾ ਭੱਜੇ ਜਾਂਦੇ ਨੇ ਮੇਰੇ ਸਾਲੇ ਦੇ, ਹੈਂ।
ਤੇ ਫਿਰ ਜੂਗਾ।
ਆਖਰ ਨੂੰ ਧੀਏ, ਜੇ ਤੂੰ ਪੁਲਿਸ ਵਾਲੀ ਆ, ਉਹ ਵੀ ਇਸ ਘਰ ਦਾ ਜਵਾਈ ਹੈ।
ਹਾਂ, ਮੈਂ ਤਾਂ ਉਹੀ ਉਹੀ ਸਮਝਾਉਂਦੀ ਕਿ ਇਹਨੂੰ ਮੈਂ, ਹੋਰ ਤਾਂ ਕੁਛ ਨਹੀਂ।
ਹੈਂ?
ਅਸਲ ਚ ਬੀਬੀ ਜਾਣਦੇ, ਭੁੱਲ ਜਾਂਦੀ ਹਾਂ ਮੈਂ। ਹੋਰ
ਚੱਲ ਕੋਈ ਨਾ, ਮੈਂ ਵੀ ਤੇਰੇ ਜਵਾਕਾਂ ਵਰਗੀ ਹੋਈ ਆ।
ਚੱਲ ਕੋਈ ਨੀ, ਕੋਈ ਨੀ। ਦੱਸ
ਕਰੀ ਜਾਓ ਮਨਮਾਨੀ ਆਪਦੀਆਂ।
ਮੈਂ ਤਾਂ ਹੁਣ ਕੀ ਬਣੂਗਾ ਨਾ, ਮੇਰੀ ਗੱਲ ਸੁਣ ਲੈ।
ਬਣ ਗਿਆ ਸਾਰਾ ਕੁਝ। ਹਾਏ।
ਜਿਹੜੀ ਗੱਲ ਦਾ ਡਰ ਤੀ ਉਹੀ ਹੋ ਗਿਆ।
ਕੀ ਹੋ ਗਿਆ ਓਏ?
ਮੈਂ ਕਿਹਾ ਸੀ ਨਾ ਤਿਆਰ ਹੋ ਜਾ ਜਾ ਕੇ ਛੇਤੀ।
ਹਾਂ।
ਮੰਨੀ ਨਾ ਮੇਰੀ ਗੱਲ ਤੁਸੀਂ?
ਹੋ ਕੀ ਗਿਆ, ਦੱਸ ਤਾਂ ਦੇ।
ਸਾਰੇ ਕੀਤੇ ਕਰਾਏ ਤੇ ਪਾਣੀ ਪੈ ਗਿਆ, ਪਾਣੀ ਪੈ ਗਿਆ।
ਕਿਉਂ?
ਜੜਾਂ 'ਚ ਬਹਿ ਗਿਆ ਫੁੱਫੜ।
ਉਹ ਫੁੱਫੜ ਨੇ ਕੀ ਕਰਤਾ ਹੁਣੇ ਨੇ?
ਤੇਰੇ ਕੱਪੜੇ ਪਾਈ ਬੈਠਾ ਪ੍ਰੈਸ ਕੀਤੇ ਕਰਾਏ।
ਇਹ ਨਾ ਮੇਰਾ ਸਾਲਾ ਕਦੇ ਲੋਟ ਆਇਆ।
ਹੁਣ ਦੱਸ, ਮੈਂ ਵੀ ਆਪਦਾ ਸੂਟ ਪ੍ਰੈਸ ਕੀਤਾ ਸੀ ਜਮੀ ਤੇਰੀ ਪੱਗ ਨਾਲ ਦਾ। ਹੁਣ ਮੈਂ ਤਾਂ ਸੋਚਿਆ ਸੀ ਮੈਚਿੰਗ ਕਰਕੇ ਜਾਊਂਗੀ, ਟੌਰ ਬਣਾਉਂਗੀ ਪੇਕਿਆਂ 'ਚ ਜਾ ਕੇ।
ਹੁਣ ਤੂੰ ਫੁੱਫੜ ਨਾਲ ਮੈਚਿੰਗ ਕਰਕੇ ਜਾਏਂਗੀ?
ਬੌਲਾ ਹੋ ਗਿਆ ਤੂੰ ਤਾਂ, ਦਿਮਾਗ ਦਮੂਗ ਟਿਕਾਣੇ ਆ ਕਿ ਨਹੀਂ? ਮੈਂ ਫੁੱਫੜ ਨਾਲ ਕਿਉਂ ਮੈਚਿੰਗ ਕਰਕੇ ਜਾਊਂਗੀ?
ਫਿਰ ਜਦੋਂ ਪਾਈ ਬੈਠਾ ਤੇਰੀ ਪੱਗ ਨਾਲ ਦਾ ਉਹ।
ਫਿਰ ਮੈਂ ਉਹਦੇ ਨਾਲ ਦਾ ਸੂਟ ਥੋੜੀ ਪਾਉਂਗੀ ਹੁਣ, ਕੋਈ ਹੋਰ ਫੂਕਣਾ ਪਊਗਾ ਹੁਣ ਤਾਂ ਮੈਨੂੰ। ਦੱਦ ਲੱਗ ਗਏ ਤਾਂ ਮੈਨੂੰ ਇੱਥੇ ਆ ਕੇ। ਤੂੰ ਛੇਤੀ ਛੇਤੀ ਭਜਾਉਣ ਦੇ ਇਹਨਾਂ ਨੂੰ, ਕੱਢ ਇਹਨਾਂ ਨੂੰ ਇੱਥੇ ਛੇਤੀ ਛੇਤੀ ਘਰੋਂ।
ਉਹ ਯਾਰ ਹੁਣ ਆਇਆ ਪ੍ਰਾਹੁਣੇ ਨੇ ਥੋੜੀ ਕੱਢਿਆ ਜਾਂਦਾ ਹੁੰਦਾ, ਫਿਰ ਵੀ ਫੁੱਫੜਾ।
ਇੱਕ ਦਿਨ ਲਈ ਹੁੰਦਾ ਪ੍ਰਾਹੁਣਾ ਧਰਾਉਣਾ, ਅਸਾਂ ਉਰੇ ਆ ਕੇ ਡੇਰੇ ਨਹੀਂ ਲਾਈਦੇ ਹੁੰਦੇ ਘਰ 'ਚ।
ਚੱਲ ਅੱਜ ਵਗ ਜੂਗਾ ਯਾਰ।
ਵਗ ਜੂਗਾ, ਹੁਣ ਨਾਲ ਜਾਣ ਨੂੰ ਤਿਆਰ ਹੋ ਰਹੇ ਨੇ, ਦੱਸ ਉੱਥੇ।
ਚੱਲ ਹੁਣ ਮੈਨੂੰ ਕੀ ਪਤਾ ਹੁਣ ਉਹਨੇ ਸ਼ਾਗਿਰਦ ਦੇਣਾ ਸੀ ਤੇਰੇ ਭਤੀਜੇ ਨੂੰ, ਭੂਆ ਨੂੰ ਚਾਅ ਵਾਲਾ ਨਾ।
10 ਰੁਪਏ ਨਿਕਲਣੇ ਤੇ ਕੰਜੂਸ ਦੇ ਜੇਬ ਚੋਂ।
ਕੋਈ ਨਾ, 100 ਰੁਪਿਆ ਦੇ ਦੂਗਾ, ਟੈਨਸ਼ਨ ਨਾ ਲੈ ਤੂੰ, ਮੈਂ ਦਵਾ ਦੂੰਗਾ ਆਪੀ।
ਮੈਨੂੰ ਨਹੀਂ ਚਾਹੀਦਾ 100 ਰੁਪਈਆ, ਹੁਣ ਜਿਹੜਾ ਜਲੂਸ ਨਿਕਲਣਾ ਤਾਂ ਨਿਕਲ ਗਿਆ।
ਚੱਲ ਮੇਰੀ ਗੱਲ ਤਾਂ ਸੁਣ।
ਮੇਰੇ ਸਾਲਾਂ ਦੇ ਵਿੱਚ ਅਕਲ ਹੀ ਹੈ ਕਿਵੇਂ ਬ੍ਰੇਕ ਮਾਰੀ ਦੇ ਨੇ ਹੈਂ? ਮੇਰੀ ਗੱਡੀ ਆ, ਮੈਨੂੰ ਹਿਸਾਬ ਆ। ਲੈ ਕੁੜੀ ਆ, ਝਾੜੀ ਮਾੜਾ ਜਿਹਾ ਮੈਨੂੰ।
ਫੁੱਫੜਾ।
ਝਾੜ ਸਮਾਰ ਕੇ।
ਝਾੜ ਤਾਂ ਮੈਂ ਚੰਗੀ ਤਰ੍ਹਾਂ ਦਊਂ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਏ ਓ ਪਾਪਾ।
ਉਹ ਟਾਕੀ ਖੋਲ ਲੈ ਕੰਜਰਾ।
ਲੋਕ ਲੱਗ ਗਿਆ ਪਾਪੇ ਮੈਨੂੰ।
ਬਹਾਲੀ ਮੈਂ ਮਰ ਜਾਣਾ। ਓਹੋ।
ਗੰਦੀ ਲਾਲ ਦੇਖ ਓਏ, ਕਿੱਧਰ ਦੀ ਉਤਰਿਆ।
ਵੇ ਮੈਨੂੰ ਤਾਂ ਕੱਢ ਲੈ ਕੁੰਡੇ ਦੇ ਚੋਂ।
ਤੂੰ ਬੈਠੀ ਰਹਿ ਇੱਥੇ।
ਬੀਬੀ ਨੂੰ ਕੱਢ ਲੋ ਕਦੇ ਫੇਰ ਬੈਕ
ਆ ਕੁੰਡਾ ਖੋਲੀ।
ਨਹੀਂ ਨਹੀਂ, ਇਹ ਮੁੜ ਕੇ ਨਹੀਂ, ਉਹ ਬੈਠੀ ਰਹਿਣ ਦੇ।
ਨਾ ਇਹ ਦੇਖ ਲੈ।
ਕਦੇ ਛੇਬਲ ਨਾਲ ਲਿਜਾਣੀ ਪਾਈ ਆ।
ਐਡਾ ਬੇਈਮਾਨ ਬੰਦਾ, ਐਡਾ ਬੇਈਮਾਨ ਬੰਦਾ, ਮੈਨੂੰ ਕੁੰਡਾ ਨਹੀਂ ਖੋਲਿਆ।
ਕੁੰਡਾ ਤੈਨੂੰ ਖੋਲ ਕੇ ਕਰਨਾ ਵੀ ਕੀ ਆ, ਤੂੰ ਤਾਂ ਘਰੇ ਹੀ ਟੰਗੀ ਚ।
ਚੰਗੀ ਤੀ ਨਾਲੇ ਹੋਰ।
ਹੁਣ ਨਾ ਬੋਲੀ ਓਏ, ਹੁਣ ਨਾ ਬੋਲ, ਕੁੜਮਾ ਨਾ ਕਰ।
ਪਾਪੇ ਐਨਕ ਦੇ ਦੇ, ਐਨਕ ਦੇ ਦੇ, ਐਨਕ।
ਆ ਜਾਓ ਆ ਜਾਓ ਆ ਜਾਓ।
ਮਾੜੀ ਮੋਟੀ।
ਓਏ ਤੂੰ ਤੈਨੂੰ ਤੂੰ ਨਿਗਾਹ ਸਮਰਾਈ ਆ ਆਲਾ ਐਨਕ ਦਾ।
ਬਾਈ ਦੀ
ਮੁੰਡੇ ਨੂੰ ਦੇ ਦੇ ਐਨਕਾਂ, ਟੌਰ ਬਣ ਜੂ ਇਹਦੀ।
ਤਾਂ ਢਿੱਡ ਜਾਂ ਅੰਦਰ ਕਰ ਤੁਰ ਹੁਣ ਤੁਰ ਪਾ।
ਤੂੰ ਤੁਰ ਪਾ।
ਆ ਜਾਓ ਆ ਜਾਓ।
ਸਤਿ ਸ਼੍ਰੀ ਅਕਾਲ।
ਹਾਏ ਮੇਰਾ ਗੁੱਗੂ।
ਆ ਸੁੱਤਾ ਪਿਆ।
ਸੁੱਤਾ ਪਿਆ? ਚੱਲ ਸੋ ਜਾਣ ਦੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ, ਠੀਕ ਠਾਕ।
ਤੁਸੀਂ ਸਾਰੇ ਸਿਆਣੇ ਬਿਆਣੇ ਹੋ, ਤੁਹਾਨੂੰ ਤਾਂ ਕਹਿੰਦੀ ਵੀ ਚੰਗੀ ਨਹੀਂ ਲੱਗਦੀ। ਜਲੂਸ ਕਢਾ ਕੇ ਰੱਖਤਾ ਮੇਰਾ ਤੁਸੀਂ ਇੱਥੇ। ਨਾ ਗੱਡੀ ਕਰਾ ਕੇ ਨਹੀਂ ਆ ਸਕਦੇ ਵੱਡੀ?
ਉਹ ਭਾਈ, ਇਹ ਵੀ ਪੰਗਾ ਤੇਰੇ ਫੁੱਫੜ ਨੇ ਛੇੜਿਆ, ਕਹਿੰਦਾ ਆਪਣੇ ਵਾਲੀ ਇੱਕੋ ਗੱਡੀ 'ਚ ਜਾਵਾਂਗੇ, ਸਾਰੇ ਜਣੇ ਬਹਿ ਜਾਓਗੇ। ਆ ਦੇਖ, ਪਹਿਲਾਂ ਤਾਂ ਇਹਨੇ ਜ਼ਿਆਦਾ ਜਲੂਸ ਕਢਾਇਆ। ਪਹਿਲਾਂ ਤਾਂ ਉੱਥੋਂ ਤੁਰਨ ਲੱਗੇ ਕਹਿੰਦਾ ਮੈਂ ਪਾਪਾ ਤੇਰੀ ਗੋਦੀ 'ਚ ਬੈਠ ਕੇ ਜਾਊਂ। ਉਹ ਦੱਸ, ਦੁੱਧ ਪੀਂਦਾ ਜਵਾਕ ਸੀ ਜਿਹੜਾ ਮੇਰੀ ਗੋਦੀ 'ਚ ਬੈਠ ਕੇ ਆਇਆ? ਫੇਰ ਸਾਲੇ ਨੇ ਉੱਤਰ ਲੱਗੇ ਨੇ ਜਮੀ ਪੱਟੀ ਮੇਜ਼ ਕਰਤੀ, ਸੀਸੇ ਵਿੱਚ ਦੀ ਛਾਲ ਮਾਰੀ।
ਨਾ ਤੈਨੂੰ ਉਤਰਨਾ ਨਹੀਂ ਆਉਂਦਾ, ਕਿਵੇਂ ਉਤਰਦੇ ਗੱਡੀ ਚੋਂ?
ਉਹ ਜਿੱਥੋਂ ਮੂਰਾ ਮਿਲਿਆ ਮੈਂ ਉਤਰ ਕੇ, ਹੋਰ ਮੈਂ ਕਿਹਦੀ ਭਰਜਾਈ ਦੀ ਗੋਦੀ 'ਚ ਬਹਿ ਕੇ ਆਉਂਦਾ ਯਾਰ।
ਉੱਤੇ ਚੜੀ ਜਾਂਦਾ ਉੱਧਰ ਜਗ੍ਹਾ ਨਹੀਂ ਉੱਥੇ ਵਗ ਜਾ ਪਾਪੇ ਕੋਲ।
ਬੈਠੇ ਨਾ ਤੇ।
ਓਏ ਫੁੱਫੜਾ, ਹੱਥ ਬੰਨੇ ਤੇਰੇ ਮੂਹਰੇ।
ਉੱਧਰ ਬਿਠਾ ਇਹਨੂੰ ਉੱਧਰ।
ਇੱਧਰ ਆ ਜਾ ਯਾਰ, ਕਿਉਂ ਜਲੂਸ ਕਢਾਈ ਜਾਂਦੇ?
ਚੁੱਪ ਕਰ ਜੋ, ਕਿਉਂ ਜਲੂਸ ਕੱਢੇ?
ਕੋਈ ਨਾ ਭਾਈ।
ਬਹਿ ਜਾ।
ਕਰਨਾ।
ਚੁੱਪ ਕਰ ਜਾ, ਭੂਆ ਆ ਗਈ। ਰੱਬਾ।
ਪੁਆਲੀ ਖੰਡ, ਪੁਆਲੀ ਖੰਡ।
ਚੁੱਪ ਚੁੱਪ ਕਰ ਜੋ।
ਮਾਸਟਰ ਜੀ, ਆਉਣ 'ਚ ਕੋਈ ਦਿੱਕਤ ਤਾਂ ਨਹੀਂ ਹੋਈ ਜੀ?
ਪੁੱਛੋ ਨਾ ਜੀ, ਮੈਂ ਤਾਂ ਬਹੁਤ ਔਖਾ ਹੋਇਆ। ਜਦੋਂ ਅਸੀਂ ਖੇਤ ਵਾਲਾ ਪਹਿਲਾ ਹੀ ਮੋੜ ਮੁੜੇ, ਨਾਲ ਦੀ ਨਾਲ ਮੇਰਾ ਤਾਂ ਲੈਟਰਿੰਗ ਦਾ ਵੱਟ ਪੈ ਗਿਆ। ਮੈਂ ਤਾਂ ਉੱਥੇ ਹੀ ਖੇਲ ਉਹਲੇ ਹੋ ਗਿਆ, ਗੱਡੀ ਚੋਂ ਮਾਰ ਗਿਆ ਸਾਹਿਬ। ਬਾਅਦ 'ਚ ਫਿਰ 5-4 ਮਿੰਟਾਂ ਚ ਕਰਕੇ ਫਿਰ ਘੀਸੀ ਜੀ ਮੈਂ ਤਾਂ ਆ ਗਿਆ। ਮੈਂ ਕਿਹਾ ਚੱਲ ਇੱਥੇ ਆ ਕੇ ਹੱਥ ਹੁੱਥ ਧੋ ਲਾਂਗੇ।
ਲਓ ਜੀ, ਕੋਈ ਗੱਲ ਨਹੀਂ, ਪਾਣੀ ਲਓ ਜੀ। ਮੈਂ ਸਾਰਿਆਂ ਨੂੰ ਟਰੇ ਖਵਾ।
Thank you.
ਠੰਡਾ ਨਹੀਂ ਹੈ?
ਠੰਡਾ ਹੈ, ਮੇਰੇ ਤਾਂ ਜਾੜਾਂ ਦੁਖਣ ਲੱਗੀਆਂ।
ਉਹ ਇਹ ਨਹੀਂ ਪਤਾ ਕਹਿਣਾ ਕੋਕਾ ਕੋਲਾ।
ਓਏ।
ਹੁਣ ਨਾ ਜਲੂਸ ਕੱਢਿਆ ਕਰੋ, ਮੈਂ ਲਿਆ ਦਿੰਦੀ ਆ ਕੋਲਡ ਡਰਿੰਕ। ਕੋਲਡ ਡਰਿੰਕ ਗਾਹਾਂ ਉਹਨਾਂ ਦੇ ਪਾਣੀ ਲੰਘਦਾ ਹੀ ਨਹੀਂ।
ਕਾਲਾ ਕਾਲਾ ਓਏ।
ਤੂੰ ਚੁੱਪ ਕਰਕੇ ਬਹਿ ਜਾ, ਬੜਾ ਰੌਲਾ ਨਾ ਪਾ ਲਿਆ।
ਮੈਂ ਦੁਰਮਟ ਜਿਹਾ ਪਹਿਲਾਂ ਟਿੱਕੇ।
ਹੋਰ ਨਾ ਕਦੇ ਕਹੋ ਕਾਲਾ।
ਓਏ ਭੌਂਕੀ ਜਾਊਗਾ।
ਓਏ, ਤੂੰ ਇਹਨੂੰ ਸਮਝਾ, ਕੋਲਡ ਡਰਿੰਕ ਨੂੰ ਕੀ ਹੈ, ਸਿੱਧਾ ਪੈਗ ਲਿਆਓ, ਨਾਲੇ ਖਰਚਾ ਘੱਟ ਹੋਊ ਇਹਨਾਂ ਦਾ।
ਲੈ ਕਮਾਲ ਕਰਦਾ ਫੁੱਫੜਾ, ਫਿਰ ਵੀ ਮੇਰੇ ਸਹੁਰੀ ਆਇਆ ਯਾਰ। ਪੈਗ ਦੀ ਕਿੱਡੀ ਗੱਲ ਆ, ਮੈਂ ਹੁਣ ਕਹਿ ਦਿੰਦਾ, ਐ ਨਹੀਂ ਪਤਾ ਉਹ ਤਾਂ ਲੈਣ ਵਗ ਗਏ ਹੁਣ।
ਹੋਰ ਬਾਈ, ਸੁੱਖ ਸ਼ਾਂਤੀ ਹੈ ਘਰੇ?
ਹਾਂ ਹਾਂ ਭੈਣੇ, ਵਧੀਆ, ਠੀਕ ਠਾਕ।
ਤੇਰਾ ਕੰਮ ਕਾਰ ਵਧੀਆ ਚੱਲੀ ਜਾਂਦਾ?
ਹਾਂ ਹਾਂ ਭੈਣੇ, ਪੂਰਾ ਵਧੀਆ।
ਅੱਛਾ, ਮੈਂ ਤੈਨੂੰ ਐਂ ਦੱਸਦੀ ਆ।
ਅੱਛਾ।
ਸਾਡਾ ਟੱਬਰ ਹੈਗਾ ਥੋੜਾ ਜਿਹਾ ਕੱਬਾ।
ਠੀਕ ਹੈ।
ਦੇਖ ਹੁਣ ਇਹ ਇੱਥੇ ਆਏ ਹੋਏ ਨੇ, ਤੇਥੋਂ ਮੰਗਣਗੇ ਦਾਰੂ।
ਅੱਛਾ ਭੈਣੇ।
ਫੁੱਫੜ ਵੀ ਇਹੋ ਜਿਹਾ ਹੀ ਹੈਗਾ, ਭੂਆ ਵੀ ਕੁਛ ਨਹੀਂ ਕਹਿੰਦੀ।
ਅੱਛਾ ਭੈਣੇ, ਠੀਕ ਹੈ।
ਰਾਤ ਸਾਡੇ ਘਰੇ ਪੂਰਾ ਕਲੇਸ਼ ਹੋਇਆ।
ਅੱਛਾ।
ਆ ਦਾਰੂ ਪਿੱਛੇ।
ਅੱਛਾ ਭੈਣੇ।
ਮੈਂ ਤਾਂ ਬਹੁਤ ਅੱਕੀ ਪਈ ਆਂ ਇਹ ਟੱਬਰ ਤੋਂ।
ਠੀਕ ਹੈ।
ਦੇਖ ਤੇਥੋਂ ਮੰਗਣਗੇ ਦਾਰੂ, ਤੂੰ ਨਹੀਂ ਹਾਂ ਕਰਨੀ।
ਮੈਂ ਭੈਣੇ ਕਿਹੜੇ ਮੂੰਹ ਨਾਲ ਜਵਾਬ ਦੇਵਾਂ, ਪ੍ਰਾਹੁਣੇ ਆਏ ਹੋਏ ਆ।
ਹੋਣ ਪਰੋਣੇ, ਪਰ ਦੇਖ ਮੈਂ ਨਹੀਂ ਆ ਸਾਰਾ ਕੁਝ ਝੱਲ ਸਕਦੀ ਹੈਗੀ। ਤੂੰ ਐਂ ਕਰੀ, ਜਵਾਬ ਦੇ ਦੀ, ਜੇ ਨਹੀਂ ਜਵਾਬ ਦਿੱਤਾ ਜਾਂਦਾ ਫਿਰ ਐਂ ਕਰੀ, ਆਹ ਮੱਝ ਲੈ ਕੇ ਖਿਸਕ ਜਾ ਘਰੋਂ।
ਅੱਛਾ। ਬਸ ਠੀਕ ਹੈ ਭੈਣੇ, ਤੂੰ ਆਪ ਹੀ ਜਵਾਬ ਦੇ ਦੇ।
ਹੈਂ? ਮੈਂ ਆਪ ਹੀ ਬਹਾਨਾ ਮਾਰ ਦੂੰ ਕੋਈ ਨਾ।
ਬਸ ਠੀਕ ਹੈ।
ਹੈਂ? ਤੂੰ ਖਿਸਕ ਜਾ ਕੇ ਘਰੋਂ।
ਠੀਕ ਹੈ। ਠੀਕ ਹੈ ਭੈਣੇ।
ਹੋਰ ਆਪੇ ਸਾਂਭ ਲੂੰਗੀ, ਤੂੰ ਜਾ ਹੁਣ।
ਮੈਂ ਵਗ ਜਾਂਦਾ।
ਮੱਝ ਨੂੰ ਲੈ ਕੇ ਖਿਸਕ ਜਾ ਕਰ।
ਠੀਕ ਹੈ।
ਸ਼ੁਕਰ ਹੈ ਰੱਬ ਦਾ, ਇੱਕ ਬਲਾ ਦਾ ਟਲੀ। ਚੱਲ ਹੁਣ ਦਾਰੂ ਨਹੀਂ ਮੰਗਣਗੇ, ਸਿਆਪਾ ਨਿਬੜਿਆ।
ਇੱਕ ਅੱਧਾ ਤਾਂ ਉਹ ਦਵਾਉਣਗੇ ਫੁੱਫੜਾ।
ਨਾਲੇ ਪਤਾ
ਉਹ ਤਾਂ ਐ ਨਹੀਂ ਪਤਾ ਵਗ ਗਿਆ ਹੋਵੇ ਦਾਰੂ
ਮੇਰੀ ਗੱਲ ਤਾਂ ਸੁਣ ਲੈ, ਇੰਨੀ ਪੁੱਤੇ ਦੀ ਪੀਣੀ ਕੰਮ ਦੀ।
ਓਏ ਕੁੜੀਏ, ਤੂੰ ਕਿਉਂ ਬੇੜੀ 'ਚ ਵੱਟੇ ਪਾਉਣੀ ਆ ਉਹਦੇ 'ਚ?
ਉਹ ਕੋਈ ਨਾ ਫੇਰ।
ਤੁਸੀਂ ਉੱਧਰ ਜਾ ਕੇ ਜਵਾਕ ਦੇਖ ਲਓ, ਜਵਾਕ ਦੇਖ ਲਓ।
ਹਾਂ।
ਬਾਲਟੀ ਵੀ ਦੇਣਗੇ।
ਉਹ ਮਰੀ ਜਾਂਦੇ ਤਾਂ ਭਗਾਈ ਯਾਰ, ਮੈਂ ਬਾਹਰ ਅੰਦਰ ਫਿਰਦਾ ਰਿਹਾ।
ਮੈਂ ਕਹਿ ਕੇ ਆਉਣਾ ਫੁੱਫੜਾ, ਮੈਂ ਕਹਿਣਾ, ਤੁਸੀਂ ਬੈਠੋ।
ਕਹਿ ਕੇ ਆ ਜਾ। ਹਾਂ।
ਚੀਜ਼ ਤੇ ਤੇਰੀ ਤੇ ਅੱਗ ਲਾ ਦੇ ਉਹ ਜੇ ਟਿੱਕਰ।
ਭਾਬੀ, ਪਾ ਲਿਆ ਠੰਡਾ?
ਹਾਂ, ਪਾ ਲਿਆ।
ਚੱਲ ਵਧੀਆ ਕੀਤਾ, ਉਹ ਉਹਨਾਂ ਨੂੰ ਫੜਾਇਆ ਜਾ ਕੇ। ਤੇ ਨਾਲੇ ਗੱਲ ਸੁਣ, ਮੈਂ ਨਾ ਭਾਬੀ ਦੇ ਕੋਲ ਜਾਇਆ ਮਾਂ, ਕੰਮ ਹੈ ਮੈਨੂੰ। ਨਾਲੇ ਕੁਛ ਵੀ ਕਹਿਣ ਨਾ ਗੁੱਸਾ ਨਾ ਕਰੀ।
ਨਹੀਂ ਕਰਦੇ।
ਉਹ ਦਿਲ ਦੇ ਮਾੜੇ ਨਹੀਂ ਹੈਗੇ, ਮਜ਼ਾਕ ਕਰਨੀ ਮਾੜੀ ਜਿਹੀ ਆਦਤ ਵਾਲੀ ਹੈ।
ਸ਼ਾਬਾਸ਼ ਏ ਤੇਰੇ, ਕਿੱਧਰ ਲੁਕਿਆ ਫਿਰਦਾ? ਮੈਂ ਪ੍ਰਾਹੁਣਾ ਘਰੇ ਆਇਆ ਹੋਇਆ।
ਉਹ ਕਾਹਨੂੰ ਪਰੋਣਿਆ, ਮੈਂ ਇਸ ਬੋਲੀ ਜਾਂਦੀ ਹੈ ਤੜਕੇ ਦੀ ਉਹਨੂੰ।
ਨਾ ਬੋਲੀ ਦਾ ਪ੍ਰਾਹੁਣਾ ਵੀ ਜਾਂਦਾ ਤੜਕੇ ਦਾ, ਨਾਲ ਫੁੱਫੜ ਆਇਆ ਹੋਇਆ, ਮੈਨੂੰ ਵੀ ਲਿਆ ਦੋ ਕੁਛ।
ਤੈਨੂੰ ਨਾਲ ਹੀ ਉਹਦੇ ਠੇਕਾ ਹੈ, ਆਉਂਦਾ ਹੈ ਤੈਨੂੰ ਬੋਤਲ ਫੜ ਲਿਆਉ।
ਓਏ ਪਤਾ ਹੀ ਆ ਉਹ ਮੈਨੂੰ ਤੁਹਾਡਾ, ਤੁਸੀਂ ਲਾਰਾ ਲਾ ਕੇ ਹੁਣ ਨਿਕਲ ਜਾਓਗੇ, ਇਦੋਂ ਬਾਅਦ ਕਿੱਥੇ ਆਉਣਾ ਤੁਸੀਂ?
ਓਏ ਨਹੀਂ ਪਰੋਣਿਆ, ਤੂੰ ਚਿੰਤਾ ਨਾ ਕਰ, ਹੁਣ ਲਿਆਉਣਾ ਮੈਂ।
ਲੈ ਆਈ ਕਿਤੇ ਉਹੀ ਗੱਲ ਹੋ ਜੇ, ਪਹਿਲਾਂ ਵੀ ਐਂ ਮੋੜਤਾ ਸੀ ਤੁਸੀਂ ਮੈਨੂੰ।
ਨਾ ਪੱਕੀ ਗੱਲ ਹੈ। ਉਹ ਨਹੀਂ ਨਹੀਂ ਪਰੋਣਿਆ।
ਨਾਲ ਫੁੱਫੜ ਆਇਆ ਹੋਇਆ ਸਾਲਾ, ਬੇਇੱਜ਼ਤੀ ਹੋ ਜੂ, ਕੱਲਾ ਬੰਦਾ ਮੁੜ ਜੇ ਮੁੜ ਜੇ।
ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ। ਨਹੀਂ ਨਹੀਂ ਪਰੋਣਿਆ, ਚਿੰਤਾ ਨਾ ਕਰ ਤੂੰ, ਮੈਂ ਗਿਆ ਤੇ ਆਇਆ।
ਮੈਂ ਕਹਿੰਦਾ ਨਾ ਭੋਲੇ ਤਾਂ ਐ ਬਣ ਜਾਂਦੇ ਨੇ ਮੇਰੇ ਸਾਲੇ, ਇੱਕ ਤਾਂ ਤਰਸ ਆਉਣ ਲੱਗ ਜਾਂਦਾ ਇਹਨਾਂ ਤੇ। ਲਿਆਊ ਪਤਾ ਨਹੀਂ ਨਾ।
ਉਹ ਜਿਹੜਾ ਕੰਮ ਆਇਆ ਉਹ ਤਾਂ ਤੂੰ ਕਰਿਆ ਨਹੀਂ ਤੇ ਹੋਰ ਹੀ ਗੱਲਾਂ ਮਰੀ ਜਾਂਦਾ ਇੱਥੇ।
ਕਿਹੜਾ ਕਿਹੜਾ ਕੰਮ ਆ?
ਇਹ ਤਾਂ ਮੂਤ ਪੀਣ ਦੀ ਅੱਗ ਲੱਗ।
ਉਹੀ ਬਾਥਰੂਮ ਵਾਲਾ।
ਅੱਛਾ ਅੱਛਾ, ਉਹ ਤਾਂ ਤੂੰ ਮੇਰੀ ਗੱਲ ਸੁਣ ਲੈ, ਤੂੰ ਮੇਰੇ ਦਿਮਾਗ ਨੂੰ ਨਹੀਂ ਜਾਣਦਾ।
ਹਾਂ।
ਕੋਕ ਤਾਂ ਆਉਣ ਦੇ, ਫੇਰ ਦੇਖੀ ਗੱਲ ਬਣਦੀ। ਮੈਂ ਬਾਹਰ ਅੰਦਰ ਫਿਰਿਆ ਹੋਇਆ।
ਟਿਕ ਜੋ ਕੰਜਰੋ, ਉਹ ਦੋਨੇ।
ਇੱਧਰ ਆ ਜਾ ਪਾਪੇ ਤੂੰ।
ਲੈ ਤੂੰ ਗਲ ਜਾ ਇੱਧਰ।
ਓਏ ਭੈਣ ਜੀ, ਤੁਸੀਂ ਵੀ ਲੈ ਲੈਂਦੇ।
ਕੋਈ ਨਾ ਬਈ, ਮੈਂ ਤਾਂ ਚਿੱਟਾ ਦਾ
ਲੈ ਲੈ ਬਾਬਾ।
ਪਾਪਾ ਜੀ, ਹੁਣ ਆਇਆ ਨਜ਼ਾਰਾ ਅਸਲ, ਹੁਣ ਮੇਰਾ ਸਰੀਰ ਸੈੱਟ ਹੋਇਆ, ਪਹਿਲਾਂ ਤਾਂ ਕੰਮ ਖਰਾਬ ਹੋ ਗਿਆ ਸੀ। ਗੱਡੀ
ਖਰਾਬ ਨੂੰ ਤੂੰ ਚੁੱਪ ਕਰ ਜਾ।
ਉਹ ਕਿਆ ਕੀ ਕਰਤਾ ਯਾਰ?
ਓਏ ਓਏ, ਤੇਰਾ ਫੁੱਫੜ ਲਬੇੜਤਾ ਓਏ।
ਉਹ ਗਲਤੀ ਨਾਲ ਕੂਹਣੀ ਵੱਜੀ, ਗਲਤੀ ਨਾਲ।
ਚਲੋ ਕੋਈ ਗੱਲ ਨਹੀਂ ਫੁੱਫੜ ਜੀ, ਜਾ ਕੇ ਬਾਥਰੂਮ 'ਚ ਸਾਫ਼ ਕਰਿਓ।
ਕੋਈ ਗੱਲ ਨਹੀਂ ਜੀ, ਸਾਫ਼ ਕਰਿਆ ਆਉਣਾ ਮੈਂ।
ਲੈ ਭਾਬੀ, ਮੈਨੂੰ ਫੜਾ ਦੇ।
ਨਾ ਦੀਦੀ, ਜੈਕ ਸੁੱਤਾ ਪਿਆ ਗਾ।
ਐ ਕਰ ਪੁੱਤ, ਤੂੰ ਬਹੁਤ ਟਾਈਮ ਦੀ ਬੈਠੀ ਆ, ਲੈ ਮੈਨੂੰ ਫੜਾ, ਮੈਂ ਵੀ ਤਾਂ ਵਿਹਲੀ ਬੈਠੀ ਆ, ਦੋ ਘੜੀ ਆਰਾਮ ਕਰ ਲੈ।
ਨਾ ਨਾ ਭੂਆ ਜੀ, ਉੱਠ ਜਾਣਗੇ।
ਚੱਲ ਕੋਈ ਨਾ, ਭੂਆ ਸੁੱਤਾ ਪਿਆ।
ਚੱਲ ਸੋ।
ਹਾਂ ਚੱਲ।
ਕੀ ਪਤਾ ਮਾਂ ਦੀ ਗੋਦੀ ਦੀ ਆਦਤ ਪੈ ਗਈ ਹੋਵੇ।
ਹੋਰ ਹੁੰਦਾ ਹੀ ਹੈ।
ਕੀ ਕਰੀਏ ਜੀ, ਜੈਕ ਤੋਂ ਬਿਨਾਂ ਸਾਹ ਹੀ ਨਹੀਂ ਲੈਂਦਾ ਸਾਰਾ ਦਿਨ।
ਚਲੋ ਕੋਈ ਨੀ ਭਾਬੀ, ਹੁੰਦਾ ਹੀ ਹੈਗਾ ਨਾ, ਇਹਨੇ ਕਿਹੜਾ ਬੋਲਣਾ ਵਿਚਾਰੇ ਨੇ। ਫੁੱਫੜ ਕਿੱਥੇ ਆ?
ਉਹਨਾਂ ਦੀਦੀ ਫੁੱਫੜ ਜੀ ਵਾਸ਼ਰੂਮ ਗਏ ਨੇ, ਉਹ ਉੱਪਰ ਕੋਕ ਡੁੱਲ ਗਿਆ ਸੀਗਾ।
ਅੱਛਾ ਅੱਛਾ ਅੱਛਾ।
ਆਹਾ, ਆਹ ਕਦੇ ਤੇ ਪੱਥਰ ਟੇਢਾ ਲੱਗਿਆ ਹੈ, ਟੇਢੀਆਂ ਲੱਗੀਆਂ ਹੋਈਆਂ ਨੇ ਟੁਕੜੀਆਂ ਹੈ। ਕਮਾਲ ਦੀ ਗੱਲ ਆ ਓਏ, ਹੈ ਬਈ ਖਰਚੇ ਦਾ ਕੰਮ। ਪਰ ਇੱਕ ਗੱਲ ਹੈ, ਇਹ ਮੇਰਾ ਸਾਲਾ ਆਪਣੇ ਨਾਲ ਦਾ ਕੰਮ ਤਾਂ ਹੈ ਨਹੀਂ। ਉਹ ਮੇਰੇ ਸਾਲੇ ਸਿੱਧੀਆਂ ਨਹੀਂ ਲਾ ਸਕਦੇ, ਟੇਢੀਆਂ ਕਿੱਥੋਂ ਲਾਉਣਗੇ? ਇਹ ਤਾਂ ਭਈਆਂ ਦਾ ਕੰਮ ਆ। ਚਲ ਆਪਾਂ ਕੀ ਲੈਣਾ, ਗਰਜਾ ਸਾਫ਼ ਕਰੀਏ। ਉਹ ਤੇਰੇ ਭੋਲ ਨੂੰ ਆਹ ਕੀ ਹੋ? ਤੈਨੂੰ ਕਿਹਨੇ ਕਿਹਾ ਸੀ ਚੱਲਣ ਨੂੰ? ਇਹਨੂੰ ਕਿਹਾ ਸੀ ਚੱਲ ਚੱਲ।
ਉਹ ਚਾਹ ਤਾਂ ਗਲ ਲਈ, ਕੋਈ ਪੈਗ ਪੁੱਗ ਦਾ ਇੰਤਜ਼ਾਮ ਹੋਊ ਕਿ ਨਾ ਹੋਏ?
ਕੋਈ ਨਾ ਬਾਪੂ, ਗਿਆ ਲੈਣ ਉਹ, ਬਸ ਆਉਂਦਾ ਹੀ ਹੋਊਗਾ।
ਹੂੰ।
ਵਧੀਆ ਲੈ ਕੇ ਆਊਗਾ।
ਆਹੋ, ਜਦੋਂ ਘਰੇ ਵਗ ਗਿਆ ਉਦੋਂ ਲੈ ਆਊਗਾ।
ਕੋਈ ਨਾ, ਮੈਂ ਕਰਦਾ ਬਾਹਰ ਜਾ ਕੇ ਗੱਲ, ਕਹਿੰਦਾ ਸੀ ਮੈਂ ਲੈ ਕੇ ਆਉਣਾ।
ਦੇਖ ਲੈ।
ਤੂੰ ਬਹਿ ਜਾ, ਬਹਿ ਜਾ, ਸਿਆਣਾ ਬਿਆਣਾ ਤੂੰ ਨਾ ਮੁੰਡਿਆਂ ਨੂੰ ਰਿੱਛਾਂ ਲਾ।
ਉਹ ਮੈਂ ਕੜਮਾਂ ਦੇ ਘਰੇ ਆਇਆ।
ਹੋ ਗਿਆ ਬੰਦ। ਬਾਕੀ ਬਈ ਜਿਵੇਂ ਕਹਿੰਦੀ ਸੀ ਨਾ ਤੂੰ, 1.5 ਲੱਖ ਦਾ ਤਾਂ ਬਾਥਰੂਮ ਹੀ ਬਣਿਆ ਹੈ, ਡੇਢ।
ਉਹ ਹੈਲੋ, ਹੁਣ ਮਿਲ ਗਈ ਦਾਰੂ ਕਿ ਨਾ ਤੈਨੂੰ?
ਦਾਰੂ ਤਾਂ ਮਿਲ ਗਈ ਪ੍ਰਾਹੁਣਿਆ, ਪਰ ਮੇਰੇ ਵਾਲੀ ਮੈਂਸ ਭੱਜ ਗਈ।
ਮੈਂ ਉੱਡ ਗਈ? ਜੇ ਐਂ ਕਿਵੇਂ ਉੱਡ ਜੂ ਯਾਰ ਮੈਂ? ਕਮਾਲ ਕਰੀ ਜਾਂਦਾ ਤੂੰ।
ਉਹ ਤਾਂ ਟਰੱਕ ਤੋਂ ਡਰਦੀ ਉੱਡ ਗਈ। ਮੈਂ ਕਿਹੜਾ ਝੂਠ ਬੋਲਦਾ, ਬੋਤਲ ਤਾਂ ਮੇਰੇ ਲੱਕ 'ਚ ਐ।
ਹੈਲੋ।
ਉਹ ਹਲੋ ਕਾਦੀ?
ਕੀ ਹਾਲ ਆ ਪ੍ਰਧਾਨ ਜੀ?
ਹਾਂ, ਉਹ ਗੋਲੀ ਮਾਰ ਪ੍ਰਧਾਨ ਨੂੰ ਯਾਰ, ਮੈਂ ਨਹਾਉਣ ਗਿਆ ਹੋਇਆ।
ਅੱਛਾ ਜੀ, ਹਰਿਦੁਆਰ ਵਗ ਗਏ ਜੀ?
ਹਰਦੁਆਰ ਕਾਹਨੂੰ?
ਅੱਛਾ ਜੀ, ਠੀਕ ਹੈ।
ਮੇਰਾ ਸਾਲਾ ਨਹੀਂ ਹੈਗਾ।
ਅੱਛਾ ਜੀ, ਠੀਕ ਹੈ ਜੀ।
ਮੈਂ ਉਹਦੇ ਸਹੁਰਿਆਂ ਦੇ ਗਿਆ ਹੋਇਆ।
ਅੱਛਾ ਜੀ, ਫਿਰ ਆਪਦੇ ਘਰੇ ਨਹੀਂ ਗਏ ਜੀ ਨਹਾਉਣ?
ਘਰੇ ਦੀ ਗੱਲ ਥੋੜ੍ਹਾ ਹੋਈ ਵੀ ਘਰੇ ਨਹਾ ਲਾ ਜਾ। ਗੱਲ ਸੁਣਦਾ, ਉਹ ਮੇਰਾ ਝੁੱਗਾ ਨਾ ਖਰਾਬ ਹੋ ਗਿਆ ਸੀਗਾ, ਮੈਂ ਸੋਚਿਆ ਵੀ ਜਾ ਕੇ ਉੱਥੇ ਅੰਦਰ ਗੁਸਲਖਾਨੇ 'ਚ ਧੋਇਆ ਆਵਾਂ। ਮੇਰੀ ਗੱਲ ਤਾਂ ਸੁਣ ਲੈ ਧਿਆਨ ਨਾਲ। ਆਹ ਟੂਟੀਆਂ ਜਿਹੀਆਂ ਨੇ, ਹਿਸਾਬ ਨਹੀਂ ਆਇਆ ਮੈਨੂੰ। ਮੈਂ ਚਲਾਈ ਟੂਟੀ, ਮੇਰਾ ਸਾਲਾ ਚੱਲ ਪਿਆ ਫੁਹਾਰਾ।
ਫਿਰ ਇਹ 'ਚ ਮੈਂ ਕੀ ਕਰ ਸਕਦਾ ਜੀ?
ਹੁਣ ਮੇਰੀ ਤੂੰ ਐਂ ਦੱਸ ਦੇ ਵੀ ਕਿਹੜੇ ਪਾਸੇ ਕਿਹੜੀ ਟੂਟੀ ਚੱਲੂਗੀ, ਤੁਹਾਨੂੰ ਹਿਸਾਬ ਹੁੰਦਾ।
ਉਹ ਤਾਂ ਮੈਨੂੰ ਤਾਂ ਦੇਖ ਕੀ ਪਤਾ ਜੀ, ਉਹ ਤਾਂ ਤੁਸੀਂ ਛੱਡ ਕੇ ਦੇਖ ਲਓ ਨਾ ਜੀ।
ਮੈਂ ਛੱਡ ਕੇ ਦੇਖਾ, ਫਸੋ ਫੇਰ ਫੁਹਾਰਾ ਚੱਲ ਪਿਆ, ਫੁਹਾਰਾ ਚੱਲ ਪਿਆ।
ਉਹ ਚੱਲ ਜੀ ਦੇਖ ਲਓ ਜੀ, ਮੈਨੂੰ ਨਹੀਂ ਪਤਾ ਹੈਗਾ ਜੀ, ਮੈਂ ਕੰਮ ਤੇ ਆਇਆ ਹੋਇਆ ਜੀ।
ਉਹ ਯਾਰ ਫਿਰ ਤੂੰ ਟੱਟੂ ਦਾ ਪਲੰਬਰ ਆ ਯਾਰ।
ਮੈਨੂੰ ਨਹੀਂ ਪਤਾ, ਮੈਂ ਕੰਮ ਤੇ ਆਇਆ ਹੋਇਆ ਜੀ, ਮੈਂ ਬਹੁਤ ਕੰਮ ਕਰਨੇ ਆ ਜੀ ਮੈਂ।
ਹੈਂ? ਦੱਸ ਦੇ ਯਾਰ ਮੈਨੂੰ।
ਇਹਨਾਂ ਤਾਂ ਆਹੀ ਬਾਰੀ ਰੰਡੀ ਰੌਣਾ ਹੁੰਦਾ, ਕਦੇ ਮੈਂ ਉੱਡੀ ਜਾਂਦੀ ਆ, ਕਦੇ ਕੁਛ ਹੋਰ ਉੱਡੀ ਜਾਂਦਾ ਇਹਨਾਂ ਦਾ। ਕੋਈ ਗੱਲ ਨਹੀਂ ਪੁੱਤ, ਜਿਹੜੇ ਹਿਸਾਬ ਨਾਲ ਤੁਸੀਂ ਜਾਣ ਬੁੱਝ ਕੇ ਮੈਂਸ ਡੱਕਰੀ ਹੈ ਨਾ, ਡੱਕਰੂ ਮੈਂ ਵੀ ਜਾਣ ਬੁੱਝ ਕੇ ਤੁਹਾਡੀ ਕੁੜੀ, ਫਿਰ ਵੀ ਆਉਂਗੀ ਲੈਣ ਤੇ, ਨਾਲੇ ਧੁਰ ਪਿਆ ਕੇ ਜਾਇਆ ਕਰੋਗੇ ਪਿੰਡ। ਉਹ ਇੱਕ ਗੱਲ ਤਾਂ ਹੈਗੀ ਆ, ਜਿਸ ਹਿਸਾਬ ਨਾਲ ਮੈਂਸ ਜੀ ਉੱਡੀ ਇਹਨਾਂ ਦੀ, ਦਾਰੂ ਛੱਡ ਮੱਲਾ ਭੈਣ ਦੇ ਨਾਲ ਚਾਹ ਬਣੀ ਪਿਆਉਣੀ। ਚੱਲ ਦੱਸੀਏ ਬਾਪੂ ਨੂੰ ਜਾ ਕੇ ਵੀ 100-100 ਰੁਪਈਆ ਦੇ ਕੇ ਨਿਕਲ ਜਾਓ ਇੱਥੇ ਭਤੀਜ ਨੂੰ, ਹਾਂ, ਦਾਰੂ ਵਾਲਾ ਕੰਮ ਤਾਂ ਕੈਂਸਲ ਹੀ ਸਮਝੋ।
ਬੜਾ ਵੀ ਮਾਰਦਾ ਚੱਲ ਕੋਈ ਦੇਖਦਾ ਵੀ ਨਾ ਹੋਵੇ। ਮੇਰਾ ਸਾਲਾ ਪਤਾ ਮੈਂ ਫਸਿਆ ਹੋਇਆ ਬੜਾ ਬੜਾ ਠੀਕ ਹੈ। ਰਾਮ ਦਾ ਬੇਟਾ ਕੋਈ ਬੇਇੱਜ਼ਤੀ ਨਹੀਂ ਹੋਊਗੀ। ਬਾਥਰੂਮ ਗਿਆ ਤੇ
ਕਿਵੇਂ ਕੰਮ ਹੈਗਾ ਤੇ 1.5 ਲੱਖ ਦਾ?
ਡੇਢ ਕਾਨੂੰ 2.25 ਲੱਖ ਦਾ।
ਹਾਂ, ਸੌਂ ਖਾ।
ਹੋਰ ਮੈਨੂੰ ਤਾਂ ਸਾਲੀ ਆਈ ਨਾ ਸਮਝ ਆਵੇ ਵੀ ਕਿਹੜੀ ਟੂਟੀ ਚਲਾਵਾਂ।
ਹਾਂ,
ਮੈਂ ਚਲਾਉਣ ਲੱਗਿਆ, ਉੱਤੋਂ ਮੇਰਾ ਸਾਲਾ ਫੁਵਾਰਾ ਚੱਲ ਪਿਆ।
ਫਿਰ?
ਫਿਰ ਮੈਂ ਤਾਂ ਪਲੰਬਰ ਨੂੰ ਵੀ ਫੋਨ ਲਾਇਆ, ਉਹਦੇ ਮੇਰੇ ਸਾਲੇ ਦੇ ਸਮਝ 'ਚ ਨਹੀਂ ਆਈ ਹੈਗੀ।
ਫਿਰ?
ਫਿਰ ਉੱਥੇ ਨਾ ਇੱਕ ਚਿੱਟਾ ਜਿਹਾ ਡੌਂਕਾ ਤੇ ਐਡਾ ਵੱਡਾ, ਉੱਥੋਂ ਮੈਂ ਟੂਟੀ ਦੱਬੀ, ਉਹ 'ਚੋਂ ਪਾਣੀ ਨਿਕਲਿਆ।
ਹਾਂ ਹਾਂ ਹਾਂ।
ਫਿਰ ਮੈਂ ਹੱਥ ਧੋਤਾ, ਨਾਲ ਦੋ ਤਿੰਨ ਵਾਰੀ ਮੈਂ ਕੁਰਲੀ ਵੀ ਕਰੀ।
ਹੂੰ, ਖਬਰਾਂ ਕਾਹਦੇ ਵਾਲਾ ਡੋਂਗਾ ਹੋਊਗਾ ਵੇ?
ਕਾਹਦਾ ਵਾਲਾ ਸੀਗਾ ਜਿਹਦੇ ਉੱਤੇ ਆਪਾਂ ਬਹਿਣੇ ਹੁੰਦੇ ਆਏ ਆਏ, ਉਹ ਸੀਗਾ।
ਹਾਏ, ਬੈਠਣ ਵਾਲਾ ਵੀ ਡੋਂਗਾ ਲਾ ਰੱਖਿਆ ਇਹਨਾਂ ਨੇ।
ਹੋਰ ਲੱਗਿਆ ਬਹੁਤ ਵਧੀਆ ਹੈ।
ਮੈਨੂੰ ਦਿਖਾ ਲਿਆ, ਮੈਨੂੰ ਦਿਖਾ ਲਿਆ।
ਹੈ ਦਿਖਾ ਲੈ ਮੌਸਮ।
ਕੀ ਹੋਇਆ ਫੁੱਫੜ ਜੀ? ਹੋਇਆ ਕੁਛ?
ਕੁਛ ਕੁਛ ਨਹੀਂ ਪੁੱਤ, ਕੁਛ ਨਹੀਂ। ਸਾਰੇ ਸਾਰੇ ਮਗਰ ਲੱਗਣਗੇ, ਚੁੱਪ ਕਰ। ਹਾਂ, ਤੂੰ ਵੀ ਮੈਨੂੰ ਤਾਂ ਆਪ ਹੀ ਨਹੀਂ ਪਤਾ ਵੀ ਕਹੇ ਜਿਹੀ ਦੀਆਂ, ਸਮਝ ਹੀ ਨਹੀਂ ਆਉਂਦੀ ਇੱਧਰ ਨੂੰ ਘੁਮਾਵਾਂ ਕਿ ਇੱਧਰ ਨੂੰ ਘੁਮਾਵਾਂ।
ਅੱਛਾ, ਕਿਹੋ ਜਿਹੀਆਂ ਟੂਟੀਆਂ ਦੀ? ਤੇ ਟੂਟੀ ਚੱਲੀ ਨੀ।
ਫੁਫਾਰਾ ਚੱਲ ਪਿਆ ਤੀ।
ਤੁਰ ਫਿੱਟੇ ਨੂੰ ਜਮਾ ਸੁੱਡਲ ਦਾ ਸੁੱਡਲ ਰਹਿ ਗਿਆ ਤੂੰ ਤਾਂ, ਜੁੱਤੀਆਂ ਖਾਣ ਦਾ ਲਾਇਕ
ਹੂੰ ਹੂੰ, ਪਾਣੀ ਡੋਂਗੇ ਦਾ ਸਵਾਦ ਬਹੁਤ ਸੀ।
ਹੈ।
ਹਾਂ ਹਾਂ।
ਸੱਚੀ ਉਹ ਬਸ ਠਾ ਦੇਂਗਾ ਮੈਨੂੰ, ਫੜਾ ਮੈਨੂੰ ਫੜਾ। ਆ ਜਾ ਨੀ ਮੇਰੀ ਲਾਡੋ ਰਾਣੀ, ਨੀ ਮੈਂ ਮਰ ਜਾਣੀ ਨੀ, ਤੜਕੇ ਦਾ ਸੁੱਤਾ ਪਿਆ ਸੀ ਤਾਂ ਕਦੋਂ ਦੇ ਰੇ। ਵਾਹ, ਉਹ ਮੂੰਹ ਤੇ ਨੰਗਾ ਕਰਦੀ ਆ, ਸੁੱਤਾ ਪਿਆ।
ਦੇਖਾ ਕਿਹਦੇ ਕਿਹਦੇ ਵਾਟੇ ਕੁੜੀ। ਕੋਈ ਓਹੋ ਨਹੀਂ ਮੈਂ ਮਰ ਨਹੀਂ ਨਹੀਂ ਮੈਂ ਹਾਂ ਹੂੰ ਨਹੀਂ ਮੈਂ ਮਰ ਜਾ।
ਲੈ ਭਾਬੋ, ਐ ਫੜ ਲੈ ਗੋਦੀ ਚ, ਠਾ ਨਾ ਦੇ, ਠਾ ਨਾ ਦੇ ਜਵਾਕ ਨੂੰ, ਕੱਚੀ ਨੀਂਦ ਫਿਰ ਰੋਣ ਲੱਗ ਜੂ। ਹਾਂ
ਮੇਰਾ ਪੁੱਤ ਤਾਂ ਮੈਨੂੰ ਜੱਗ ਡੁੱਬ ਪਿਆ ਭਾਈ, ਮੈਂ ਕੱਚਾ ਕੋਈ ਤਾਂ ਵੀ ਡੁੱਬ ਕੇ ਲੈ ਚੱਲ ਕਹਿੰਦੇ
ਹਾਂ ਹਾਂ
ਲੈ ਮੈਨੂੰ ਵੀ ਫੜਾ ਦਿਓ ਹੁਣ।
ਹੁੰਦੇ ਨੇ। ਲੈ ਲੈ ਕੋਈ ਨਾ, ਲੈ
ਖੜ ਜਾ ਭਾਈ, ਸਾਡੀ ਤਾਂ ਵਾਰੀ ਆ ਜਾਣ ਦੋ।
ਅਸੀਂ ਲਾੜ ਕਰਨੀ
ਲੈ ਲੈ ਮੇਰਾ ਹਾਂ ਲੈ ਲੈ ਪੁੱਤ, ਤੇ ਚਾਚੇ ਕੋਲ ਜਾ।
ਹਾਂ। ਆ ਬੇ ਦੁਰਮਟ ਜਿਆ, ਹੌਲੀ ਪੜੀ, ਠਾ ਨਾ ਦੇ।
ਆ ਆ
ਦੇਖ ਬੋਚ ਕੇ ਬੋਚ ਕੇ
ਬੇ ਡੇਗ ਡੇਗ ਨਾ ਦੇ।
ਆ ਆ ਆ।
ਬੋਚ ਕੇ ਦੇਖ ਨਾ।
ਓਏ ਹਾਂ ਹਾਂ ਨੂੰ ਇਹ ਕਬੂਤਰ ਨੇ।
ਮੈਨੂੰ ਫਿਰ ਹਿਸਾਬ ਨਹੀਂ ਨਾ।
ਹਾਂ, ਕੋਈ
ਕੋਈ ਨਾ।
ਖਾਣ ਦੇ ਬੁੱਝੜਾ।
ਓਏ
ਫਿਰ ਕੀ ਹੋ ਗਿਆ, ਦੋ ਦਿਨ ਬੁਰਸ਼ ਨਹੀਂ ਕਰਿਆ ਪੁੱਤ, ਡਰਦਾ ਜਾਈ, ਮਹਿਕ ਗੰਦੀ ਆ ਰਹੀ ਆ ਥੋੜੀ। ਹਾਂ ਹਾਂ ਹਾਂ।
ਕੋਈ ਕੋਈ।
ਬਾਈ ਬੋਚ ਕੇ ਇਹ।
ਵਾਲਾ ਭਾਈ ਤੂੰ ਹੀ ਫੜ ਲੈ, ਇਹ ਤਾਂ ਹਿਲਦਾ ਜਾ।
ਬਸ ਕਰ ਲੈ ਸ਼ੌਂਕ ਪੂਰਾ। ਹੈਂ, ਦੋ ਲੋਰੀਆਂ ਤਾਂ ਦੇ ਦਿੰਦਾ।
ਉਹ ਫੇਰ
ਹਾਂ, ਲੋਰੀਆਂ ਲੋਰੀਆਂ ਦੇ ਲਓ ਇੱਕ ਦੋ।
2 ਮਿੰਟ ਫੇਰ ਵੀ ਤੇਰਾ ਪੋਤਾ ਤੇ
ਓਏ ਲੋਰੀਆਂ ਦੇਣ ਦਾ ਤਾਂ ਸੋਨੂੰ ਹੀ ਹਿਸਾਬ ਹੁੰਦਾ ਹੈ, ਸਾਨੂੰ ਬੰਦਿਆਂ ਨੂੰ ਕਿਹੜਾ ਹਿਸਾਬ ਹੁੰਦਾ ਹੈ।
ਲੈ ਦੱਸ, ਜਦੋਂ
ਨੀ ਬਹੂ ਲੈ ਮੈਨੂੰ ਫੜਾ ਦੇ।
ਲੈ ਫੜਾਓ।
ਜਵਾਕ ਚੱਕਣ ਚੱਕ ਲੈ, ਕੱਲ ਨੂੰ ਸੁੱਖ ਨਾਲ ਲੱਗਦਾ ਵੀ ਕੋਈ ਪੋਤਾ ਪੋਤੀ ਹੋਊਗਾ, ਉਹਨੂੰ ਕਿਵੇਂ ਖਡਾਵੇਂਗਾ?
ਓਏ ਕੋਈ ਨਾ।
ਵੇ ਪੱਥਰ ਜਿਹਾ ਡੇਗ ਨਾ ਦਈ ਵੇ।
ਮੈਂ ਤਾਂ ਖੇਡੂ ਇਹਦਾ।
ਖੇਡ ਲੈ ਖੇਡ ਲੈ।
ਲੈ ਲੈ
ਉਹ ਸੁੱਤਾ ਪਿਆ ਹੈ, ਖੇਡਿਓ ਨਾ।
ਵੇ ਇਹ ਵੇ
ਓਏ ਰਵਾਏਗਾ
ਨਹੀਂ,
ਠਾਏਗਾ।
ਇਹ ਰਬਾਊ, ਇਹ ਹਟਦਾ ਨਹੀਂ।
ਲੈ ਤੂੰ ਮੈਨੂੰ ਫੜਾ ਦੇ।
ਮੈਂ ਤਾਂ ਖੇਡੂ ਬੀਬੀ ਬੱਚਾ, ਮੈਂ ਤਾਂ ਚਾਅ ਬਹੁਤ ਹੈ।
ਲੈ ਦੇਖ ਲੈ।
ਉਰਾ ਫੜਾ।
ਮੈਂ ਨਹੀਂ, ਮੈਂ ਤਾਂ ਖੇਡਣਾ ਹੈ।
ਵੇ ਵੇ ਦੁਰਮਟ ਜਿਹਾ ਉਰਾ ਫੜਾ।
ਨਾ, ਕੁਛ ਨਹੀਂ ਹੁੰਦਾ ਬੀਬੀ।
ਫੜਾਓ।
ਬੀਬੀ ਇਹ ਖੇਡਦੀ ਆਹ ਬੀਬੀ, ਇਹ ਤਾਂ ਸਲੇਟਾ। ਬੀਬੀ, ਬੀਬੀ ਸਲੇਟਾ।
ਹਾਏ,
ਬੀਬੀ,
ਕੁੱਤਾ।
ਆ ਕੀ?
ਇਹ ਜਵਾਕ ਨਹੀਂ ਹੈਗੇ ਤੀ।
ਭਾਬੀ ਨੇ ਕਤੂਰਾ ਦਿੱਤਾ ਕਿ ਜਵਾਕ?
ਭਾਬੀ, ਆ ਕੀ ਹੈਗਾ? ਆ ਤਾਂ ਕਤੂਰਾ ਹੈ।
ਹਾਏ ਹਾਏ,
ਭਾਬੀ, ਮੇਰਾ ਭਤੀਜਾ ਕਿੱਥੇ ਹੈ?
ਫੜਾਓ ਇੱਧਰ। ਓ ਮਾਈ ਬੇਬੀ, ਜੈਕ ਬੇਬੀ, ਸੱਟ ਤਾਂ ਨਹੀਂ ਲੱਗੀ ਤੁਹਾਡੇ?
ਭਾਬੀ, ਹਾਂ ਕੀ ਹੈ?
ਬਦਤਮੀਜ਼ ਜੇ।
ਤੂੰ ਇੱਕ ਕੁੱਤੇ ਨੂੰ ਚੱਕੀ ਫਿਰਦੀ ਆ ਗੋਦੀ।
ਕੁੱਤਾ ਨਾ ਕਹੋ ਇਹਨੂੰ, ਕੁੱਤਾ ਨਹੀਂ ਹੈਗਾ, ਇਹ ਨਾਮ ਹੈ ਇਹਦਾ ਜੈਕ।
ਕੁੱਤੇ ਨੂੰ ਕੁੱਤਾ ਹੀ ਕਹਾਂਗੇ, ਹੋਰ ਕੀ ਕਹਾਂਗੇ?
ਜੈਕ ਆ ਮੇਰਾ, ਇਹਦਾ ਨਾਮ ਆਗਾ ਜੈਕ, ਕੁੱਤਾ ਨਹੀਂ ਹੈਗਾ ਇਹ।
ਤੂੰ ਮੇਰੇ ਭਤੀਜੇ ਨੂੰ ਗੋਦੀ ਚੱਕਣ ਦੀ ਇਹਨੂੰ ਗੋਦੀ ਚੱਕ ਰੱਖਿਆ,
ਉਹ ਅੰਦਰ ਸੁੱਤਾ ਪਿਆਗਾ,
ਫਿਰ ਉਹਨੂੰ ਕੌਣ ਸਾਂਭ ਰਿਹਾ?
ਉਹਨੂੰ ਨੈਣ ਸਾਂਭਦੀ ਆ।
ਫਿਰ ਭਾਈ ਤੂੰ ਤੈਨੂੰ ਪਹਿਲਾਂ ਕਿਉਂ ਨਹੀਂ ਦਿੱਤਾ ਕੁੜੀਏ?
ਅਸੀਂ ਹੋਈ ਇਹਦੀਆਂ ਬੁੱਗੀਆਂ ਲਈ ਜਾਂਦੇ ਤੀ।
ਪਹਿਲਾਂ ਹਾਂ ਲੈ ਦੱਸ, ਦੇਖ ਤੂੰ ਸਾਡੇ ਨਾਲ ਕਿੱਡਾ ਵੱਡਾ ਧੋਖਾ।
ਆ ਧੋਖੇ ਨੂੰ ਮਾਤਾ ਮੈਂ ਕਦੋਂ ਕਿਹਾ ਗਾ ਵੀ ਇਹ ਬੱਚਾ ਹੈਗਾ? ਮੈਂ ਤਾਂ ਕਦੋਂ ਦਾ ਜੈਕ, ਮੇਰੇ ਕੁੱਤੇ ਦਾ ਨਾਮ ਜੈਕ ਹੈ।
ਮੈਂ ਤਾਂ ਤੇ ਪਹਿਲੀ ਦੱਸ ਜਾਂਦੇ ਵੀ ਮੁੰਡਾ ਤਾਂ ਉਧਰ।
ਸ਼ਟ ਅਪ ਬਦਤਮੀਜ਼ ਜੇ, ਮੇਰੇ ਜੈਕ ਦੇ ਸੱਟ ਲਵਾ ਦੀ। ਆ ਜਾ ਬੇਬੀ, ਆਪਾਂ ਚੱਲੀਏ।
ਆਹ ਭਾਈ, ਆਹ ਇਹ ਕੌਣ ਆ ਨੈਣੀ?
ਨਾਨੀ ਹੋਣੀ।
ਮਾਸੀ ਹੈ ਤੇਰੀ।
ਆ ਭਾਬੀ, ਕੰਬਲ ਤਾਂ ਲੈ ਜਾ ਤੇਰੇ ਭਤੀਜੇ ਦਾ।
ਵਾਲੀ ਖੰਡ।